ਜਿਮ ਦਾ। ਘਰ ਦੇ ਵਿੱਚ ਹੀ ਇੰਨਾ ਸੋਹਣੇ ਤਰੀਕੇ ਦੇ ਨਾਲ ਇੱਕ ਸੈਟਅਪ ਜਿਹੜਾ ਤਿਆਰ ਕੀਤਾ ਗਿਆ ਵੈ, ਨਾਮ ਉਹਨੂੰ ਦਿੱਤਾ ਗਿਆ old school gym.
ਹਾਂ ਹਾਂ ਹਾਂ,
Treadmill, cross trainer, cycle ਤੋਂ ਇਲਾਵਾ ਵੀ ਬੰਦਾ ਫਿਟ ਹੋ ਸਕਦਾ?
ਬਿਲਕੁਲ ਹੋ ਸਕਦਾ। ਮੈਂ ਫੈਟ ਲੋਸ ਐਕਸਪਰਟ ਹਾਂ, weight loss ਐਕਸਪਰਟ ਨਹੀਂ ਹੈਗਾ।
ਹੂੰ
ਇਹ ਦੋਨਾਂ 'ਚ ਬੜਾ ਫਰਕ। ਫੀਮੇਲਸ ਹੈ, ਜਿਹਦਾ ਉਹਨਾਂ ਨੂੰ ਹੁੰਦਾ ਕਿ ਯਾਰ weight training ਕਰਾਂਗੇ ਤੇ ਅਸੀਂ ਕਿਤੇ ਮਤਲਬ ਬੰਦੇ ਵਰਗੀਆਂ ਨਾ ਬਣ ਜਾਈਏ। ਵੂਮਨਸ ਜਿੰਨਾ ਜ਼ਿਆਦਾ weight ਚੱਕਣਗੀਆਂ, ਉਹ ਓਨਾ ਜ਼ਿਆਦਾ ਉਹਨਾਂ ਦੀ ਸ਼ੇਪ ਅਪ ਹੋਏਗੀ।
ਓਕੇ।
ਉਹ ਕਦੀ ਵੀ ਮੈਨਲੀ ਨਹੀਂ ਲੁੱਕ ਕਿਉਂਕਿ ਉਹਨਾਂ 'ਚ ਟੈਸਟ ਲੈਵਲ ਬਹੁਤ ਡਾਊਨ ਹੁੰਦਾ। ਪੰਜ ਪਰਸੈਂਟ ਬੰਦੇ ਦੁਨੀਆ ਦੇ ਜਿਹੜੇ ਕਿ ਪ੍ਰੋਪਰਲੀ ਸ਼ੇਪ ਅਪ ਹੈਗੇ, ਬਾਕੀ ਦੁਨੀਆ ਇੰਨੀ ਫਿਟ ਨਹੀਂ ਹੈਗੀ।
ਹੂੰ
ਪੰਦਰਾਂ ਸਾਲ ਦਾ ਬੱਚਾ, ਸੋਲਾਂ ਸਾਲ ਦਾ, ਹਨਾ, ਹੁਣ ਉਹਨੂੰ ਹੁੰਦਾ ਕਿ ਮੈਂ ਜਲਦੀ ਬੋਡੀ ਬਣਾ ਲਵਾਂ।
ਹੂੰ ਹੂੰ
ਬੋਡੀ ਜਲਦੀ ਬਣਨੀ ਨਹੀਂ, ਮਸਲ ਜਲਦੀ ਨਹੀਂ ਬਣਨੀ। ਹੁਣ ਮੇਰੇ ਕੋਲ ਬੱਚੇ ਆਉਂਦੇ ਕਿ ਸਰ ਇੱਦਾਂ ਇੱਦਾਂ ਹੈਗਾ ਵਾ ਕਿ ਤਿੰਨ ਮਹੀਨੇ ਚ ਬੋਡੀ ਬਣਾਉਣੀ, ਸਮਾਨ ਦੱਸ ਦਿਓ, ਪੈਸੇ ਜਿੰਨੇ ਤੁਸੀਂ ਕਹੋਗੇ ਮੈਂ ਮੈਂ ਤਿਆਰ ਹਾਂ ਦੇ ਲਈ। ਲੋਕੀ ਮੈਨੂੰ ਵੀ ਕਹਿੰਦੇ ਕਿ ਝੂਠ ਬੋਲਦਾ ਸਟੀਰੋਇਡ ਲੈਂਦਾ।
ਸਡਨ ਹਾਰਟ ਅਟੈਕ, ਐਕਸਰਸਾਈਜ਼ ਲਾਉਂਦੇ ਲਾਉਂਦੇ ਫੇਂਟ ਹੋ ਜਾਣਾ।
ਹਾਂ ਹਾਂਜੀ ਹਾਂਜੀ ਹਾਂ ਉਹ ਕੀ ਕਰਦੇ, ਟ੍ਰੈਡਮਿਲ ਚਲਾ ਰਹੇ ਆ, ਚਲਾਈ ਜਾ ਰਹੇ, ਹਾਰਟ ਬੀਟ ਇੱਕ ਸੌ ਸੱਠ ਸੱਤਰ ਅੱਸੀ ਪਹੁੰਚ ਗਈ, ਉਹਨਾਂ ਰੁਕਣਾ ਨਹੀਂ।
ਹੂੰ
ਉਹ ਇੰਨਾ ਖਿੱਚ ਦਿੰਦੇ ਆ, ਹਾਰਟ ਬੀਟ ਉਹਨਾਂ ਕੋਲ ਕੰਟਰੋਲ ਨਹੀਂ ਹੁੰਦੀ, ਉਹ ਮਰ ਜਾਂਦੇ। ਮਤਲਬ ਉਹਨਾਂ ਕੋਈ ਵੀ, ਹਾਂਜੀ, ਕੋਈ ਵੀ ਹਾਦਸਾ ਹੋ ਜਾਂਦਾ।
ਕੋਈ ਵੀ ਉਹਨਾਂ ਹਾਦਸਾ ਹੋ ਜਾਂਦਾ ਉਹਨਾਂ ਨਾਲ।
ਸਾਡੇ ਹਾਰਟ ਦੀ ਐਕਸਰਸਾਈਜ਼ ਹੁੰਦੀ ਹੈ ਜਦੋਂ ਅਸੀਂ ਸੈਰ ਕਰਦੇ ਹਾਂ ਜਾਂ ਜਦੋਂ ਅਸੀਂ ਕਾਰਡੀਓ ਕਰਦੇ ਹਾਂ।
ਕੋਈ ਐਸੇ ਵਰਕਆਊਟ ਦੱਸੋ ਜਿਹੜੇ ਲੋਕੀ ਘਰ ਕਰ ਸਕਣ।
ਜੀ, ਪਹਿਲਾਂ ਇਦਾਂ ਹਾਫ ਹਾਫ ਪੁਸ਼ਅਪਸ ਲਾਣੇ ਸ਼ੁਰੂ ਕਰੇ, ਕਿਉਂਕਿ ਮੋਟੇ ਬੰਦੇ ਕੋਲ ਥੱਲੇ ਜਾ ਹੀ ਨਹੀਂ ਹੋਣਾ, ਥੱਲੇ ਉਹ ਤੇ ਉਹਨੇ ਡਿੱਗ ਜਾਣਾ।
ਹੂੰ ਬਿਲਕੁਲ ਠੀਕ।
ਫੋਰ ਐਗਜ਼ਾਮਪਲ ਦੀਵਾਰ ਹੈ, ਦੀਵਾਰ ਤੇ ਹੱਥ ਰੱਖੇ, ਫਿਰ ਇੱਥੋਂ ਇਦਾਂ ਪੁਸ਼ਅਪਸ ਲਾਣੇ ਸ਼ੁਰੂ ਕਰਨੇ।
ਹੂੰ ਆ ਦੀਵਾਰ ਹੈ, ਠੀਕ ਹੈ। ਹੂੰ
ਪਾਣੀ ਭਰ ਲਓ, ਕਿਲੋ ਕਿਲੋ ਦੀ ਉਹ ਬੋਤਲ ਹੋ ਗਈ, ਉਹਨੂੰ ਪਕੜੋ, ਦੋ ਤਿੰਨ ਸੈੱਟ ਲਾਣੇ ਇਦਾਂ ਸਾਈਡ ਸ਼ੋਲਡਰਸ, ਤੁਹਾਡੇ ਸ਼ੋਲਡਰ ਲਈ।
ਠੀਕ ਹੈ। ਹੂੰ ਸਾਈਡ ਸ਼ੋਲਡਰ। ਹਾਂ, ਅਕਸਰ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਬੜੇ ਲੈਵਿਸ਼ ਜਿਮ ਦੇਖੇ ਹੋਣਗੇ। ਅੱਜ ਦੇ ਸਮੇਂ ਦੇ ਵਿੱਚ ਜਿੰਨੇ ਵੀ ਜਿਮ ਨੇ ਬਹੁਤ ਹੀ ਲੈਵਿਸ਼ ਨੇ, ਪਰ ਅੱਜ ਤੁਹਾਡੀ ਫਿਟਨੈਸ ਦੀ ਗੱਲ ਕਰਨੀ ਅਸੀਂ। ਅੱਜ ਮੈਂ ਜਲੰਧਰ ਦੇ ਇੱਕ ਏਰੀਆ ਦੇ ਵਿੱਚ ਖੜਾ ਹੋਇਆ ਜਿੱਥੇ ਮੇਰੇ ਮਗਰ ਤੁਸੀਂ ਘਰ ਦੇਖ ਪਾ ਰਹੇ ਹੋ ਤੇ ਘਰ ਦੇ ਵਿੱਚ ਹੀ ਇੰਨਾ ਸੋਹਣੇ ਤਰੀਕੇ ਦੇ ਨਾਲ ਇੱਕ ਸੈਟਅਪ ਜਿਹੜਾ ਤਿਆਰ ਕੀਤਾ ਗਿਆ ਵੈ ਜਿਮ ਦਾ, ਨਾਮ ਉਹਨੂੰ ਦਿੱਤਾ ਗਿਆ Old School Gym. ਤੇ ਖਾਸ ਤੌਰ ਦੇ ਉੱਤੇ ਘਰ ਦੇ ਵਿੱਚ ਇਸ ਤਰੀਕੇ ਦਾ ਸੈਟਅਪ ਬਣਾਉਣ ਦੇ ਵਿੱਚ ਕਿੰਨੀ ਕੁ ਜਿਹੜੀ ਹੈ ਕਿ ਮੁਸ਼ਕਿਲ ਆਈ ਤੇ ਸਭ ਤੋਂ ਜ਼ਰੂਰੀ ਚੀਜ਼ ਇਸ ਦਾ ਰਿਸਪੌਂਸ ਕਿਸ ਤਰੀਕੇ ਦੇ ਨਾਲ ਮਿਲਦਾ ਪਿਆ ਵੈ। ਆ ਜਾਓ ਮੇਰੇ ਮਗਰ, ਤੁਹਾਨੂੰ ਮੈਂ ਦਿਖਾਵਾਂ ਕਿਵੇਂ ਦਾ ਇਹ ਜਿਮ ਹੈ। ਆਮ ਸਾਡੇ ਘਰਾਂ ਦੇ ਵਿੱਚ ਵਿਹੜੇ ਤੁਸੀਂ ਦੇਖੇ ਹੋਣਗੇ, ਪਰ ਵਿਹੜਿਆਂ ਨੂੰ ਇਸ ਤਰੀਕੇ ਨਾਲ ਵੀ ਸਜਾਇਆ ਜਾ ਸਕਦਾ ਹੈ। ਫਿਟਨੈਸ ਦੇ ਪੱਖੋਂ ਤੁਸੀਂ ਆਪ ਦੇਖ ਸਕਦੇ ਹੋ, ਹਰ ਪ੍ਰਕਾਰ ਦੀ ਉਹ ਜਿਮ ਦੇ ਵਿੱਚ ਮਸ਼ੀਨ ਹੈ। ਪਰ ਇੱਥੇ ਇੱਕ ਸ਼ਬਦ ਆਂਦਾ ਵਾ ਓਲਡ ਸਕੂਲ, ਬਾਹਰ ਵੀ ਲਿਖਿਆ ਸੀ, ਛੱਤ ਦੇ ਵੀ ਉੱਤੇ ਲਿਖਿਆ ਹੋਇਆ ਹੈ Old School Gym.
Old school gym ਦਾ ਮਤਲਬ ਇੱਥੇ ਕੇਵਲ ਤੇ ਕੇਵਲ ਉਹ ਇਹੀ ਹੈ ਕਿ ਬਿਨਾਂ ਕਿਸੇ ਸਟੀਰੋਇਡ ਤੋਂ, ਬਿਨਾਂ ਕਿਸੇ ਆਰਟੀਫੀਸ਼ੀਅਲ, ਜੋ ਅੱਜ ਦੇ ਸਮੇਂ ਦੇ ਵਿੱਚ ਡਰੱਗਸ ਚੱਲਦੇ ਪਏ ਨੇ, ਜਿਮ ਜਿਹੜੇ ਫਰੀਕ ਨੇ ਉਹ ਯੂਜ਼ ਕਰਦੇ ਨੇ, ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ। ਸਰਵੇਸ਼ ਇਸ ਵਕਤ ਮੇਰੇ ਨਾਲ ਮੌਜੂਦ ਨੇ ਜੋ ਔਨ ਕਰਦੇ ਨੇ।
ਭਾਜੀ।
ਸਵਾਗਤ PTC News ਤੇ।
ਠੀਕ, thank you.
ਸਭ ਤੋਂ ਪਹਿਲਾਂ ਤੁਹਾਡੀ ਉਮਰ ਕਿੰਨੀ ਹੈ?
ਮੈਂ ਸਰ ਤਰਤਾਲੀ ਦਾ ਹੋਇਆ।
ਦੋ ਬੇਟੀਆਂ ਤੁਹਾਡੀਆਂ।
ਹਾਂਜੀ ਹਾਂਜੀ।
ਓਲਡ ਸਕੂਲ ਰੱਖਣ ਦਾ ਨਾਮ ਕਿਸ ਤਰੀਕੇ ਦੇ?
ਓਲਡ ਸਕੂਲ ਜਿੱਦਾਂ ਮੈਂ ਅਹ, ਜਦੋਂ ਸੈਵਨਥ ਕਲਾਸ ਸੀ ਨਾ, ਤੇ ਉਦੋਂ ਨਵੇਂ ਨਵੇਂ ਕੇਬਲ ਟੀਵੀ ਆਏ ਸੀ ਭਾਜੀ।
ਹਾਂ ਹਾਂ ਬਿਲਕੁਲ ਠੀਕ ਹੈ, ਠੀਕ ਹੈ।
ਕੇਬਲ ਟੀਵੀ ਉਦੋਂ ਸ਼ੁਰੂ ਹੋਏ ਸੀਗੇ ਤੇ ਅਸੀਂ ਦੇਖ ਅਸੀਂ ਤਾਂ ਸ਼ੁਰੂ ਤੋਂ ਉਹੀ ਦੇਖਿਆ, ਸਨੀ ਦਿਓਲ ਜਾਂ ਸਲਮਾਨ ਖਾਨ ਦੇਖ ਲਿਆ।
ਹੂੰ ਪੁਰਾਣੇ। ਹੂੰ
ਤੇ ਪਰ ਜਦੋਂ ਅਸੀਂ ਉਹ ਹਾਲੀਵੁੱਡ ਦੀਆਂ ਮੂਵੀਜ਼ ਦੇਖੀਆਂ ਵਾ, ਸਿਲਵੈਸਟਰ ਸਟੈਲੋਨ, ਆਰਨੋਲਡ ਸ਼ਵਾਰਜ਼ਨੇਗਰ, ਉਹ ਦੇਖਿਆ ਤੇ ਮੈਂ ਕਿਹਾ ਯਾਰ ਇਦਾਂ ਦੇ ਬੰਦੇ ਵੀ ਹੁੰਦੇ ਆ, ਅਸੀਂ ਤਾਂ ਸਲਮਾਨ ਖਾਨ, ਸਨੀ ਦਿਓਲ ਹੀ ਦੇਖਦੇ।
ਹੂੰ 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 ਬਿਲਕੁਲ ਠੀਕ ਹੈ।
ਤੇ ਮੈਂ ਕਿਹਾ ਯਾਰ ਬੜੀ ਵਧੀਆ ਫਿਜ਼ੀਕ ਇਹਨਾਂ ਦੀ। ਰੈਂਬੋ ਫਿਲਮ ਸੀਗੀ, ਰੌਕੀ ਫਿਲਮ ਸੀਗੀ ਇਦਾਂ।
ਹਾਂ ਹੂੰ
ਜਿਹੜੇ ਮੇਰੀ ਏਜ ਦੇ ਬੰਦੇ ਨਾ, ਜੇ ਹਾਲੀਵੁੱਡ ਮੂਵੀਜ਼ ਨੂੰ ਰੁਝਾਨ ਰੱਖਦੇ ਆ, ਉਹਨਾਂ ਨੂੰ ਪਤਾ ਹੋਣਾ ਮੈਂ ਕਿਹਨਾਂ ਦੀ ਗੱਲ ਕਰ ਰਿਹਾ।
ਹੂੰ ਓਕੇ, ਠੀਕ ਹੈ, ਠੀਕ ਹੈ।
ਰੌਕੀ, ਸਿਲਵੈਸਟਰ ਸਟੈਲੋਨ ਐਂਡ ਆਰਨੋਲਡ ਸ਼ਵਾਰਜ਼ਨੇਗਰ ਦਾ ਖੈਰ ਬਾਡੀ ਬਿਲਡਿੰਗ ਲਾਈਨ ਸਭ ਨੂੰ ਪਤਾ, ਆਲਮੋਸਟ ਸਭ ਨੂੰ ਪਤਾ ਹੀ ਹੈ, ਅੱਜ ਦੀ ਜਨਰੇਸ਼ਨ ਨੂੰ ਵੀ ਪਤਾ ਹੀ ਹੈ।
ਹੂੰ ਬਾਡੀ ਬਿਲਡਿੰਗ ਦੇ ਵਿੱਚ ਉੱਤੇ ਸੀ। ਹੂੰ ਅੱਛਾ
ਮੈਂ ਕਿਹਾ ਯਾਰ ਇਦਾਂ ਦਾ ਬਣਨਾ।
ਅੱਛਾ, ਇੱਕ ਕਿਸੇ ਵੇਲੇ ਇਹ ਨਹੀਂ ਲੱਗਦਾ ਕਿ ਸੈਟਅਪ ਜਿਹੜਾ ਹੈ ਕਿ ਮੈਂ ਬਾਹਰ ਵੀ ਜਦੋਂ ਸ਼ੁਰੂਆਤ ਕੀਤੀ ਹੈ ਨਾ ਇੰਟਰਵਿਊ ਦੀ, ਤੇ ਲੈਵਿਸ਼ ਜਿਮ, ਅੱਜ ਕੱਲ੍ਹ ਇਹ ਬਹੁਤ ਕਲਚਰ ਚੱਲਦਾ ਪਿਆ ਵਾ ਕਿ ਕਲਾਇੰਟ ਆਂਦਾ ਵਾ ਕਿ ਭਾਜੀ ਏਸੀ ਹੈਗਾ, ਭਾਜੀ ਟ੍ਰੈਡਮਿਲ ਹੈਗਾ, ਕ੍ਰਾਸ ਟ੍ਰੇਨਰ ਹੈਗਾ।
ਹਾਂ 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 ਹਾਂਜੀ ਹਾਂ ਹਾਂ ਬਾਬਾ ਹਾਂਜੀ ਹਾਂਜੀ ਜੀ ਜੀ
ਇਹ ਚੀਜ਼ਾਂ ਨੂੰ ਵੀ ਬੜੀ ਡਿਮਾਂਡ ਹੈ ਅੱਜ ਕੱਲ੍ਹ। ਮੈਂ ਵੀ ਪਿੱਛੇ ਜਿਹੇ ਨਾ ਇੱਕ ਜਿਮ ਦੇ ਵਿੱਚ ਗਿਆ ਤੇ ਕਹਿੰਦੇ ਜੀ ਸਾਡੇ ਕੋਲ ਆ ਟ੍ਰੈਡਮਿਲ ਹੈ, ਇਹਨੇ ਸਾਡੇ ਕੋਲ ਸਾਈਕਲ ਨੇ, ਇਹਨੇ ਇਹਨੇ ਉਹ ਇੱਕ ਸਟੈਪਿੰਗ ਵਾਲੀ ਮਸ਼ੀਨ।
ਹਾਂ ਜਕੂਜ਼ੀ, ਸਟੀਮ, ਸੋਨਾ, ਐਵਰੀਥਿੰਗ, ਹਾਂ, ਕੈਲਿਸਥੈਨਿਕਸ।
ਹਾਂ, ਇਹ ਚੀਜ਼ਾਂ ਦਾ ਬੜਾ ਕਲਚਰ। ਇਸ ਚੀਜ਼ ਨੂੰ ਕਿੱਦਾਂ ਕੰਪੇਅਰ ਕਰਦੇ ਪਏ ਹੋ?
ਇਸ ਚੀਜ਼ ਨੂੰ ਆਪਾਂ ਇਦਾਂ ਕੰਪੇਅਰ ਕਰਦੇ ਹਾਂ ਕਿ ਜਿੱਦਾਂ ਜਿੱਦਾਂ ਤੁਸੀਂ ਓਲਡ ਸਕੂਲ ਜਿਮ ਦਾ ਪੁੱਛਿਆ ਨਾ, ਤੇ ਉਹ ਜਿਹੜੇ ਆਰਨੋਲਡ ਸ਼ਵਾਰਜ਼ਨੇਗਰ ਸੀ, ਓਲਡ ਸਕੂਲ ਬਾਡੀ ਬਿਲਡਿੰਗ ਕਹਿੰਦੇ, ਉੱਨੀ ਸੌ ਸੱਠ ਪੰਜਾਹ ਜਿਹੜੀ ਸ਼ੁਰੂ ਹੋਈ ਸੀ ਉਹਨੂੰ ਓਲਡ ਸਕੂਲ ਬਾਡੀ ਬਿਲਡਿੰਗ ਕਹਿੰਦੇ, ਜਿਹੜੇ ਪੁਰਾਣੇ ਜ਼ਮਾਨੇ ਦੇ ਜਿੱਦਾਂ ਫ੍ਰੀ ਵੇਟਸ ਕਰਦੇ ਸੀ।
ਹਾਂ। ਹੂੰ ਓਕੇ। ਹੂੰ ਹੂੰ
ਤੇ ਮੈਂ ਵੀ ਸ਼ੁਰੂ ਤੋਂ ਉਹਨਾਂ ਨੂੰ ਦੇਖ ਕੇ ਫ੍ਰੀ ਵੇਟ ਹੀ ਕਰਦਾ ਸੀ।
ਹੂੰ ਹੂੰ
ਸੋ ਉਹੀ ਕਨਸੈਪਟ ਮੈਂ ਇੱਥੇ ਲੈ ਕੇ ਆਇਆ ਸੀ ਕਿ ਆਪਾਂ ਮਸ਼ੀਨਾਂ ਘੱਟ ਲਵਾਉਣੀਆਂ, ਮੈਂ ਫ੍ਰੀ ਵੇਟ ਨਾਲ ਤੁਹਾਨੂੰ ਵਰਕਆਊਟ ਕਰਵਾ ਕੇ ਚੇਂਜ ਕਰ ਸਕਦਾ।
ਹੂੰ ਪਰ ਕੀ ਤੁਸੀਂ ਇਸ ਚੀਜ਼ 'ਤੇ ਵਿਸ਼ਵਾਸ ਰੱਖਦੇ ਹੋ ਕਿ ਉਹ ਮਸ਼ੀਨਾਂ ਤੋਂ ਇਲਾਵਾ, ਟ੍ਰੈਡਮਿਲ, ਕ੍ਰਾਸ ਟ੍ਰੇਨਰ, ਸਾਈਕਲ ਤੋਂ ਇਲਾਵਾ ਵੀ ਬੰਦਾ ਫਿਟ ਹੋ ਸਕਦਾ?
ਹਾਂ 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 ਬਿਲਕੁਲ ਹੋ ਸਕਦਾ, ਬਿਲਕੁਲ ਬਿਲਕੁਲ।
ਬੜੀ ਇਹ ਮਿੱਥ ਹੈ ਲੋਕਾਂ 'ਚ ਕਿ ਜੇ ਪੰਤਾਲੀ ਮਿੰਟ ਟ੍ਰੈਡਮਿਲ ਤੇ ਟ੍ਰੈਡਮਿਲ ਹੀ ਕਰੀ ਜਾਣਾ।
ਹਾਂ ਮਿਥ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਫਿਰ ਉਸ ਤੋਂ ਬਾਅਦ ਸੋਸ਼ਲ ਮੀਡੀਆ, ਉੱਥੇ ਗਿਆਨ ਦਾ ਮੈਂ ਕਹਿੰਦਾ ਭੰਡਾਰ ਹੈ, ਉੱਥੇ ਉਹ ਚੱਲਦਾ ਪਿਆ।
ਹਾਂਜੀ ਹਾਂਜੀ ਜੀ ਜੀ ਉਹ ਤਾਂ ਹੈ। ਹਾਂ ਹਾਂ ਨਹੀਂ ਹਾਂ ਜੀ ਜੀ ਮੈਂ ਹਾਂਜੀ, ਜਦੋਂ ਮੇਰੇ ਕੋਲ ਕਲਾਇੰਟ ਆਉਂਦਾ ਨਾ ਕੋਈ ਵੀ, ਤੇ ਮੈਂ ਉਹਨਾਂ ਨੂੰ ਇਹੀ ਗੱਲ ਕਰਦਾ ਹਾਂ, ਮੈਂ ਕਿਹਾ ਦੇਖੋ ਕਾਰਡੀਓ ਜਿਹੜਾ ਤੁਹਾਨੂੰ ਨਾ ਮੈਂ ਸਿਰਫ ਆਲਰੇਡੀ ਸਿਰਫ ਸਿੰਪਲ ਸੈਰ ਕਰੂੰਗਾ, ਸੈਰ ਕਰੋ ਘਰ ਜਾ ਕੇ, ਮੈਂ ਤੁਹਾਨੂੰ ਇੱਥੇ ਵੇਟ ਟ੍ਰੇਨਿੰਗ ਕਰਾਣੀ ਹੈ।
ਇਸ ਚੀਜ਼ਾਂ ਨੂੰ ਨਹੀਂ ਕਲਾਇੰਟ ਤੁਹਾਨੂੰ ਕਹਿੰਦਾ, ਜਾਂ ਇਸ ਚੀਜ਼ ਦਾ ਐਜ਼ ਅ ਪ੍ਰੋਫੈਸ਼ਨਲ ਮੈਂ ਪੁੱਛ ਰਿਹਾ, ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਹੂੰ
ਮੈਂ ਫੈਟ ਲੋਸ ਐਕਸਪਰਟ ਹਾਂ, weight loss ਐਕਸਪਰਟ ਨਹੀਂ ਹੈਗਾ।
ਹੂੰ
ਇਹ ਦੋਨਾਂ 'ਚ ਬੜਾ ਫਰਕ ਹੈ।
ਇਹ ਸਮਝ ਨਹੀਂ ਪਏਗੀ ਚੀਜ਼।
ਹਾਂ, ਮੈਂ ਇਹ ਸਮਝਾਣਾ weight loss ਤੇ ਫੈਟ ਲੋਸ ਐਕਸਪਰਟ ਦਾ ਕੀ ਮਤਲਬ ਹੈ।
ਹਾਂ, ਓਕੇ।
ਹੁਣ ਕੋਈ ਬੰਦਾ ਸਿਰਫ ਕਾਰਡੀਓ ਕਰੀ ਜਾਏਗਾ, ਟ੍ਰੈਡਮਿਲ, ਡਾਈਟਿੰਗ ਕਰ ਲਈ, ਜਿੱਦਾਂ ਤੁਸੀਂ ਕਹਿ ਰਹੇ ਹੋ ਅੱਜਕੱਲ ਹੋਰ ਚੀਜ਼ਾਂ ਹੈ ਨਾ, ਸਟੇਅਰ ਮਾਸਟਰ ਤੇ ਤੁਰ ਰਿਹਾ, ਬਹੁਤ ਸਾਰੀਆਂ ਚੀਜ਼ਾਂ, ਉਹ 'ਚ ਮਸਲ ਇੰਨਾ ਯੂਜ਼ ਨਹੀਂ ਹੋਣਾ।
ਹੂੰ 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 ਬਹੁਤ ਸਾਰੀਆਂ ਚੀਜ਼ਾਂ। ਹਾਂ। ਹੂੰ ਹੂੰ
ਉਹ 'ਚ ਤੁਹਾਡੇ ਕਾਰਬਸ ਤਾਂ ਬਰਨ ਹੋਈ ਜਾਣੇ, ਬਟ ਤੁਹਾਡੇ ਮਸਲ ਯੂਜ਼ ਨਹੀਂ ਹੋਣੇ, ਮਸਲ ਵੀਕ ਹੋ ਜਾਣੇ।
ਹੂੰ
ਮੰਨ ਲਓ ਹੁਣ ਗੋਲ ਸ਼ੇਪ ਹੈ ਕਿਸੇ ਦੀ, ਉਹ weight ਘਟ ਗਿਆ, ਮੰਨ ਲਓ ਸੌ ਸੌ ਕਿਲੋ ਦਾ ਬੰਦਾ ਸੱਤਰ ਕਿਲੋ ਰਹਿ ਗਿਆ, ਉਹ ਵੱਡੀ ਗੇਂਦ ਤੋਂ ਨਾ ਛੋਟੀ ਗੇਂਦ ਹੋ ਜਾਣਾ, ਉਹਦੀ ਸ਼ੇਪ ਨਹੀਂ ਚੇਂਜ ਹੋਣੀ।
ਹੂੰ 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 ਠੀਕ ਹੈ।
ਮੰਨ ਲਓ ਆਪਾਂ ਗੇਂਦ ਨੂੰ ਸਕੁਅਰ ਬਣਾਉਣਾ ਚਾਹੁੰਦੇ ਹਾਂ, ਗੇਂਦ ਨੂੰ ਟ੍ਰਾਇੰਗਲ ਬਣਾਉਣਾ ਚਾਹੁੰਦੇ ਹਾਂ, ਉਹਦੀ ਤਰਾਸ਼ੀ ਤਾਂ ਕਰਨੀ ਪੈਣੀ ਨਾ।
ਹੂੰ ਹੂੰ ਉਹਦੇ ਵਾਸਤੇ ਮਸਲ, weight training muscle ਕਰਾਂਗੇ।
ਉਹ ਉਹਦੇ ਵਾਸਤੇ weight training ਜ਼ਰੂਰੀ ਹੈ। ਹਾਂ, ਜੇ ਤੁਸੀਂ weight training ਕਰੋਗੇ weight training ਕਰੋਗੇ weight training ਦੇ ਨਾਲ ਕੀ ਹੋਣਾ?
ਹਾਂ। ਹੂੰ
ਤੁਹਾਡਾ ਮਸਲ ਡਿਵੈਲਪ ਹੋਣਾ, ਮਸਲ ਨੇ ਆਪਣੀ ਜਗ੍ਹਾ ਘੇਰਨੀ ਸਰੀਰ 'ਚ, ਮਸਲ ਦਾ ਆਪਣਾ weight put on ਹੋਣਾ।
ਹੂੰ ਹੂੰ
ਉਹਨੇ ਜਦੋਂ ਆਪਣੀ ਜਗ੍ਹਾ ਘੇਰਨੀ, ਫੈਟ ਸੈੱਲ ਸ਼ਰਿੰਕ ਹੋਣੇ।
ਬਿਲਕੁਲ ਠੀਕ ਹੈ, ਉਹਨੇ ਸ਼ੇਪ ਅਪ ਹੋਣਾ ਹੀ ਹੈ।
ਸਾਡੇ ਫੈਟ ਸੈੱਲ ਇਦਾਂ, ਹਾਂ, ਫੈਟ ਸੈੱਲ ਇਦਾਂ ਸਾਡੇ ਵੱਧਦੇ ਆ ਨਾ, ਇਦਾਂ ਇਦਾਂ ਮੋਟੇ ਹੁੰਦੇ ਰਹਿੰਦੇ, ਉਹ ਸ਼ਰਿੰਕ ਹੋ ਜਾਂਦੇ ਉਹ ਫੈਟ ਸੈੱਲ ਜਿਹੜੇ, ਉਹ ਫਿਰ ਉੱਥੇ ਤੁਹਾਡਾ ਮਸਲ ਜਿਹੜਾ ਉਹ ਆਪਣੀ ਜਗ੍ਹਾ ਬਣਾਉਂਦਾ।
ਹੂੰ ਹੂੰ ਅੱਛਾ। ਹੂੰ
ਸੋ ਉਹਦੇ ਨਾਲ ਇੱਕ ਤੁਹਾਡਾ ਮੈਟਾਬੋਲਿਜ਼ਮ ਬੜਾ ਬੂਸਟ ਹੁੰਦਾ ਵਾ। ਪਲੱਸ ਜਿੱਦਾਂ ਹੁਣ ਫੀਮੇਲਸ ਹੈ, ਜਿੱਦਾਂ ਉਹਨਾਂ ਨੂੰ ਹੁੰਦਾ ਕਿ ਯਾਰ weight training ਕਰਾਂਗੇ ਤੇ ਅਸੀਂ ਕਿਤੇ ਮਤਲਬ ਬੰਦੇ ਵਰਗੀਆਂ ਨਾ ਬਣ ਜਾਣ, ਕਿਉਂਕਿ ਇਹ ਵੀ ਇੱਕ ਮਿਥ ਬੜੀ ਹੈਗੀ ਆ।
ਅੱਛਾ। ਹੂੰ ਹੈਗੀ, ਬਿਲਕੁਲ ਠੀਕ ਹੈ।
ਪਰ ਅੱਜ ਕੱਲ ਫੀਮੇਲ ਨੂੰ ਵੀ ਬੜਾ ਰੁਝਾਨ ਹੋ ਗਿਆ, ਉਹ ਵੀ weight training ਜੰਮ ਕੇ ਕਰਦੀਆਂ ਅੱਜ ਕੱਲ।
ਉਹ ਸਭ ਤੋਂ ਐਗਜ਼ਾਮਪਲ, ਸਭ ਨੇ ਐਗਜ਼ਾਮਪਲ, ਦੂਸਰੇ ਪਾਸੇ ਐਗਜ਼ਾਮਪਲ।
ਹਾਂਜੀ ਹਾਂਜੀ, ਉਹ ਦੇਖੋ, ਹਾਂ ਹਾਂ, ਉਹ ਦੇਖੋ ਪ੍ਰੋਪਰ ਸਕੁਐਟ ਲਗਾ ਰਹੇ ਮੈਮ ਇਸ ਟਾਈਮ। ਹਾਂ, ਸੋ ਇਹਨਾਂ ਨੂੰ ਵੀ ਪਤਾ ਲੱਗ ਗਿਆ ਕਿ weight training is a must ਜੇ ਬਾਡੀ ਨੂੰ ਸ਼ੇਪ ਕਰਨਾ।
ਬਿਲਕੁਲ ਠੀਕ ਹੈ। ਹੂੰ ਹੂੰ ਹੂੰ
ਪਹਿਲੀ ਗੱਲ ਤਾਂ ਵੂਮਨਸ ਜਿੰਨਾ ਜ਼ਿਆਦਾ weight ਚੱਕਣਗੀਆਂ, ਉਹ ਓਨਾ ਜ਼ਿਆਦਾ ਉਹਨਾਂ ਦੀ ਸ਼ੇਪ ਅਪ ਹੋਏਗੀ।
ਓਕੇ।
ਉਹ ਕਦੇ ਵੀ ਮੈਨਲੀ ਨਹੀਂ ਲੁੱਕ ਕਰ, ਕਿਉਂਕਿ ਉਹਨਾਂ 'ਚ ਟੈਸਟ ਲੈਵਲ ਬਹੁਤ ਡਾਊਨ ਹੁੰਦਾ। ਸਾਡੇ 'ਚ ਹਾਈ, ਹਾਂਜੀ ਹਾਂਜੀ, ਉਹਨਾਂ ਦਾ ਪੁੱਠਾ ਨਾ, ਐਸਟ੍ਰੋਜਨ ਲੈਵਲ ਹਾਈ ਹੈ, ਟੈਸਟ ਲੈਵਲ ਡਾਊਨ।
ਹੂੰ ਹਾਰਮੋਨਸ ਉਹਨਾਂ ਦੇ ਬਿਲਕੁਲ ਅਲੱਗ ਨੇ। ਹਾਂ। ਹੂੰ ਬਿਲਕੁਲ ਠੀਕ ਹੈ, ਬਿਲਕੁਲ ਠੀਕ।
ਸਾਡੇ ਟੈਸਟ ਲੈਵਲ ਜ਼ਿਆਦਾ, ਐਸਟ੍ਰੋਜਨ ਡਾਊਨ।
ਹੂੰ ਇਸ ਤਰ੍ਹਾਂ।
ਸੋ ਇਸ ਲਈ ਉਹ ਜੇ ਜ਼ਿਆਦਾ weight ਚੱਕੂਗੀ ਐਵੇਂ ਨਾ, ਉਹਨਾਂ ਨੇ ਪਤਲੀ ਹੋ ਕੇ ਲੀਨ ਹੀ ਹੋਈ ਜਾਣਾ, ਸ਼ੇਪ ਅਪ ਹੋਈ ਜਾਣਾ।
ਹੂੰ ਹੂੰ ਯੂਥ ਗਲਤੀ ਕਿੱਥੇ ਕਰਦਾ ਪਿਆ?
ਹਾਂ, ਇਹੀ ਮੈਂ ਦੱਸ ਜੀ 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 ਅੱਜ ਕੱਲ ਨਾ ਸੋਸ਼ਲ ਮੀਡੀਆ ਕਰਕੇ ਨਾ ਲੋਕਾਂ, ਜਿੱਦਾਂ ਹੁਣ ਕੋਈ ਬੰਦਾ ਜਿਮ ਵਾਲੀ ਲਾਈਨ ਦੇਖੋ, ਉਹਨੂੰ ਜਿਮ ਦੀਆਂ ਰੀਲਾਂ ਆਉਂਦੀਆਂ, ਉਹਨੂੰ ਲੱਗਦਾ ਕਿ ਸਾਰੀ ਦੁਨੀਆ ਫਿੱਟ ਹੈ।
ਯੂਥ ਦਾ ਮਾਈਂਡ ਸੈਟਅਪ ਕੀ? ਹਾਂ।
ਉਹਦੇ ਮਾਈਂਡ 'ਚ ਇਦਾਂ ਆ ਗਿਆ ਕਨਸੈਪਟ, ਉਹ ਕਹਿੰਦਾ ਹੁਣ ਮੈਂ ਵੀ ਇਦਾਂ ਦਾ ਹੋਣਾ, ਚਾਹੇ ਮੇਲ ਹੋਵੇ ਚਾਹੇ ਫੀਮੇਲ ਹੋਵੇ।
ਹੂੰ ਹੂੰ ਹੂੰ
ਜਿਹੜੀ ਰੀਲ ਦੇਖਣੀ ਉਦਾਂ ਦੀ ਰੀਲਾਂ ਆਉਣੀ। ਸਾਨੂੰ ਲੱਗਦਾ ਕਿ ਸ਼ਾਇਦ ਦੁਨੀਆ ਉਹੀ ਰਹਿ ਗਈ ਹੈ, ਉਹ ਸਾਰੇ ਬੰਦੇ ਫਿੱਟ ਹੈ ਕਿਤੇ।
ਹੂੰ ਹੂੰ
ਇਦਾਂ ਹੈ ਨਹੀਂ। ਜਦ ਪੰਜ ਪਰਸੈਂਟ ਬੰਦੇ ਦੁਨੀਆ ਦੇ ਜਿਹੜੇ ਕਿ ਪ੍ਰੋਪਰਲੀ ਸ਼ੇਪ ਅਪ ਹੈਗੇ, ਬਾਕੀ ਦੁਨੀਆ ਇੰਨੀ ਫਿੱਟ ਨਹੀਂ ਹੈਗੀ, ਓਨਲੀ ਪੰਜ ਪਰਸੈਂਟ ਪੀਪਲ।
ਹੂੰ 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 ਠੀਕ ਹੈ।
ਤੇ ਉਹਨਾਂ ਨੂੰ ਲੱਗਦਾ ਕਿ ਸਾਰੇ ਫਿੱਟ ਆ, ਉਹ ਵੀ ਫਿਰ ਆ ਜਾਂਦੇ ਇਸ ਲਾਈਨ 'ਚ। ਮੰਨ ਲਓ ਪੰਦਰਾਂ ਸਾਲ ਦਾ ਬੱਚਾ, ਸੋਲਾਂ ਸਾਲ ਦਾ, ਹਨਾ, ਹੁਣ ਉਹਨੂੰ ਹੁੰਦਾ ਕਿ ਮੈਂ ਜਲਦੀ ਬੋਡੀ ਬਣਾ ਲਵਾਂ।
ਹੂੰ ਹੂੰ ਹੂੰ
ਬੋਡੀ ਜਲਦੀ ਬਣਨੀ ਨਹੀਂ, ਮਸਲ ਜਲਦੀ ਨਹੀਂ ਬਣਨਾ। ਹੁਣ ਜਿੱਦਾਂ ਇੱਕ ਬੱਚੇ ਨੇ ਪੈਦਾ ਹੋਣਾ, ਨੌਂ ਮਹੀਨੇ ਦਸ ਮਹੀਨੇ ਲੈਣੇ ਆ ਨਾ, ਮਸਲ ਨੇ ਵੀ ਘੱਟ ਤੋਂ ਘੱਟ ਇੱਕ ਸਾਲ ਤਾਂ ਲੈਣਾ ਹੀ ਹੈ ਨਾ, ਫਾਈਬਰ ਬ੍ਰੇਕ ਹੋਣੇ ਆ।
ਹੂੰ ਹੂੰ ਹੂੰ
ਲੋਕਾਂ ਨੂੰ ਇਹ ਸਮਝ ਨਹੀਂ, ਅਸੀਂ ਜਿਮ ਆਨੇ, ਫਾਈਬਰ ਬ੍ਰੇਕ ਕੀਤਾ, ਸਾਡੇ ਫਾਈਬਰ ਹੈ, ਫਾਈਬਰ ਟੁੱਟਦੇ ਜਦੋਂ ਆਪਾਂ ਬਾਈਸੈਪ ਲਾਉਂਦੇ ਨਾ, ਫਾਈਬਰ ਸਾਡੇ ਤਾਂ ਬ੍ਰੇਕ ਹੋ ਜਾਂਦੇ ਆ।
ਹੂੰ ਹੂੰ ਠੀਕ ਹੈ।
ਫਾਈਬਰ ਬ੍ਰੇਕ ਹੁੰਦੇ, ਆਪਾਂ ਡਾਈਟ ਲਵਾਂਗੇ ਅੱਛੀ, ਉਹ ਰਿਪੇਅਰ ਹੋਊਗੇ।
ਉਹ ਰਿਪੇਅਰ ਹੋਣਗੇ।
ਜਿੱਦਾਂ ਮੰਨ ਲਓ ਰਬੜ ਬੈਂਡ ਹੈ, ਉਹ ਰਬੜ ਬੈਂਡ 'ਚ ਨਵਾਂ ਇੱਕ ਰਬੜ ਆਇਆ ਨਹੀਂ, ਉਹਨੇ ਇੱਥੇ ਰੁਕ ਜਾਣਾ।
ਹੂੰ ਹਾਂ, ਬਿਲਕੁਲ ਠੀਕ ਹੈ।
ਮੰਨ ਲਓ ਇੰਨਾ ਅੱਧਾ ਸੂਤਰ ਤੁਹਾਡਾ ਬਾਈਸੈਪ ਵੱਧ ਗਿਆ, ਉਹ ਹੋਰ ਫਟ ਗਿਆ, ਪੰਜ ਛੇ ਮਹੀਨੇ ਰਿਪੇਅਰ ਹੋਇਆ, ਉਹ ਇੱਥੇ ਆ ਗਿਆ ਬਾਈਸੈਪ।
ਹੂੰ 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 ਉਸ ਤਰ੍ਹਾਂ ਬੂਸਟ ਅਪ ਕਰਦਾ ਰਹੇਗਾ, ਮਤਲਬ ਕਿ ਟੁੱਟੇਗਾ, ਰਿਕਵਰ ਹੋਏਗਾ ਤੇ ਵਧੇਗਾ।
ਹਾਂ ਹਾਂ, diet, workout and sleep, ਤਿੰਨੋਂ ਚੀਜ਼ਾਂ ਜ਼ਰੂਰੀ ਹੈ ਨਾ।
okay. ਹੂੰ ਹੂੰ
ਤੇ ਉਹਨਾਂ ਕੋਲ ਟਾਈਮ ਨਹੀਂ ਹੈਗਾ ਹੁਣ, ਉਹ ਕਹਿੰਦੇ ਜਲਦੀ ਕਰੀਏ, ਫਾਸਟ ਰਿਜ਼ਲਟ ਚਾਹੁੰਦੇ ਆ।
ਮੈਨੂੰ ਕੋਈ ਉਦਾਹਰਨ ਦੇ ਤੌਰ ਤੇ ਦੱਸੋ ਕਿ ਕਈ ਵਾਰੀ ਤੁਹਾਡੇ ਕੋਲ ਵੀ ਰਿਜ਼ਲਟ ਆਇਆ ਹੋਣਾ, ਕਿ ਕੀ ਆਏ, ਦੱਸਦੇ ਕੀ ਨੇ?
ਫਾਸਟ ਰਿਜ਼ਲਟ ਜਿੱਦਾਂ ਮੈਂ ਮੈਂ ਉਹ ਦੱਸਦਾ, ਮੈਂ ਦੱਸ ਹੁਣ ਮੇਰੇ ਕੋਲ ਬੱਚੇ ਆਉਂਦੇ ਕਿ ਸਰ ਇੱਦਾਂ ਇੱਦਾਂ ਹੈਗਾ ਵਾ ਕਿ ਤਿੰਨ ਮਹੀਨੇ ਚ ਬੋਡੀ ਬਣਾਉਣੀ ਤੇ ਸਮਾਨ ਦੱਸ ਦਿਓ, ਪੈਸੇ ਜਿੰਨੇ ਤੁਸੀਂ ਕਹੋਗੇ ਮੈਂ ਮੈਂ ਤਿਆਰ ਆ ਦੇਣ।
ਇਹ ਉਮਰ ਕਿੰਨੀ ਹੈ ਉਸ ਬੱਚੇ ਦੀ?
ਸੋਲਾਂ ਸਤਾਰਾਂ ਸਾਲ,
ਸੋਲਾਂ ਸਤਾਰਾਂ ਸਾਲ ਦਾ ਬੱਚਾ, ਪੈਸੇ ਜਿੰਨੇ ਮਰਜ਼ੀ ਲੈਣੇ ਲੈ ਲਓ, ਬਸ ਬੋਡੀ ਬਣਾਉਣੀ ਹੈ।
ਸੋਲਾਂ ਸਤਾਰਾਂ, ਅਠਾਰਾਂ ਉੱਨੀ ਸਾਲ, ਵੀਹ ਸਾਲ, ਬੋਡੀ ਬਣਾਉਣੀ ਹੈ ਸਰ, ਜਿੱਦਾਂ ਮਰਜ਼ੀ ਬਣਾ ਦਿਓ।
ਹੂੰ ਹੂੰ
ਤੇ ਮੈਂ ਕਹਿੰਦਾ ਆ ਦੇਖ ਯਾਰ, ਮੈਂ ਜੋੜਦਾ ਤੇਰੇ ਮੇਰੇ ਹੱਥ, ਮੈਨੂੰ ਸਟੀਰੋਇਡ ਦੀ ਜ਼ੀਰੋ ਨੌਲੇਜ, ਜੇ ਤੂੰ ਸਟੀਰੋਇਡ ਵਾਲੇ ਪਾਸੇ ਆਣਾ ਤੇ ਕਿਸੇ ਹੋਰ ਕੋਲ ਚਲੇ ਜਾ, ਮੈਨੂੰ ਨੌਲੇਜ ਨਹੀਂ, ਮੈਂ ਸਿਰਫ ਮਿਹਨਤ ਕਰਾ ਸਕਦਾ ਤੈਨੂੰ।
ਫਿਰ ਸਰ ਅੱਛਾ, ਮੈਂ ਅ, ਬਾਅਦ ਚੋਂ ਕਰਦਾ, ਪਹਿਲਾਂ ਤੁਸੀਂ ਗੱਲ ਪੂਰੀ ਕਰੋ।
ਹਾਂ ਹਾਂ, ਮੈਂ ਸਿਰਫ ਤੈਨੂੰ ਮਿਹਨਤ ਕਰਾ ਸਕਦਾ ਤੇ ਮੈਨੂੰ ਘੱਟ ਤੋਂ ਘੱਟ ਸਾਲ ਚਾਹੀਦਾ ਤੇਰੇ ਲਈ।
ਹੂੰ ਹੂੰ
ਜੇ ਇੰਨਾ ਟਾਈਮ ਹੈਗਾ ਤੇਰੇ ਕੋਲ, ਪੇਸ਼ੈਂਸ ਹੈਗਾ ਤੇ ਕੱਲ ਆ ਜਿਓ ਸਵੇਰੇ, ਅਦਰਵਾਈਜ਼ ਕੋਈ ਨਹੀਂ।
ਹੂੰ
ਉਹ ਆਂਦੇ ਹੀ ਨਹੀਂ।
ਆਂਦੇ ਹੀ ਨਹੀਂ,
ਸੱਚਾਈ, ਟਾਈਮ ਤਾਂ ਲੱਗਣਾ ਹੀ ਹੈ ਨਾ, ਟਾਈਮ ਲੱਗਣਾ ਹੀ ਲੱਗਣਾ ਭਾਜੀ।
ਟਾਈਮ ਲੱਗਦਾ। ਹੂੰ
ਇਹ ਹੁਣ ਇੰਨੀ ਦੇਰ ਇਹਨੂੰ ਮੈਂ ਜਿੱਦਾਂ ਹੁਣ ਲੋਕੀ ਮੈਨੂੰ ਵੀ ਕਹਿੰਦੇ ਕਿ ਝੂਠ ਬੋਲਦਾ ਸਟੀਰੋਇਡ ਲੈਂਦਾ।
ਮੈਂ ਕਹਿੰਦਾ ਦੇਖਿਓ ਆਪਣੀ ਵੀਡੀਓ ਦੇ ਥੱਲੇ ਕਈ ਕਮੈਂਟ ਆ ਜਾਣੇ ਬਹੁਤ।
ਹਾਂ ਹਾਂਜੀ ਹਾਂਜੀ ਹਾਂਜੀ, ਇਸ ਇਹੀ ਇਹੀ ਚੀਜ਼ ਨੂੰ ਸਾਬਿਤ ਕਰਨ ਲਈ ਨਾ ਮੈਂ ਲਾਸਟ ਈਅਰ ਸਤੰਬਰ ਚ W N B F World Natural Body Building Federation ਆ, ਕੈਨੇਡੀਅਨ ਕੰਪਨੀ ਹੈ, ਮੈਂ ਉੱਥੇ ਗਿਆ ਸੀ ਦੁਬਈ।
ਹਾਂ, ਤੁਸੀਂ ਪਾਰਟਿਸਿਪੇਟ ਵੀ ਕੀਤਾ ਸੀ। ਹੂੰ
ਮੈਂ ਇਹੀ ਇਹਦੇ ਵਾਸਤੇ ਗਿਆ ਸੀ। ਉੱਥੇ ਡੋਪ ਟੈਸਟ ਹੁੰਦਾ, ਤੁਹਾਡਾ ਯੂਰਿਨ ਟੈਸਟ ਹੁੰਦਾ, ਤੁਹਾਡਾ ਪੋਲੀਗ੍ਰਾਫਿਕ ਟੈਸਟ ਹੁੰਦਾ, ਉਂਗਲਾਂ 'ਚੋਂ ਪਾਉਂਦੇ ਇਦਾਂ, ਤੁਹਾਡੇ ਕੋਲ ਸਵਾਲ ਕਰਦੇ ਆ ਪ੍ਰੋਪਰ।
ਹੂੰ ਹੂੰ ਅੱਛਾ,
ਉਹਨਾਂ ਦਾ ਇੱਕ, ਹਾਂਜੀ, ਪ੍ਰੋਪਰ ਬੰਦਾ ਆਉਂਦਾ ਉਹਨਾਂ ਦਾ, ਉਹਨਾਂ ਦਾ ਆਫੀਸਰ ਆਉਂਦਾ ਵਾ ਪ੍ਰੋਪਰ, ਜਿਹੜਾ ਪੁਲਿਸ ਲਾਈਨ 'ਚ ਹੁੰਦਾ, ਹਾਈ ਲੈਵਲ ਦਾ, ਹਾਈ ਰੈਂਕ ਦਾ, ਉਹ ਆਉਂਦਾ ਵਾ।
ਓਕੇ। ਹੂੰ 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 ਹੂੰ
ਉਹ ਤੁਹਾਨੂੰ ਪ੍ਰੋਪਰ ਇਦਾਂ ਬਿਠਾਉਂਦੇ ਆ ਟੀਵੀ ਦੇ ਸਾਹਮਣੇ, ਟੀਵੀ ਲੱਗਾ ਹੁੰਦਾ, ਉਹਨਾਂ ਵੱਲ ਦੇਖਣਾ ਨਹੀਂ, ਕਹਿੰਦੇ ਸਾਹਮਣੇ ਦੇਖੋ, ਕੁਐਸਚਨ ਪੁੱਛਦੇ ਆ।
ਹੂੰ
ਉਹ ਫਿਰ ਇਦਾਂ ਇਦਾਂ ਜੇ ਝੂਠ ਬੋਲੂਗੇ ਉਹ ਇਦਾਂ ਇਦਾਂ ਹੁੰਦਾ। ਸੋ ਸਾਰਾ ਪੋਲੀਗ੍ਰਾਫੀ ਟੈਸਟ ਪ੍ਰੋਪਰ ਕਰਦੇ, ਤੁਹਾਨੂੰ ਤੁਹਾਨੂੰ ਇੱਕਦਮ ਕਨਫਿਊਜ਼ ਕਰ ਦਿੰਦੇ ਆ।
ਕਿ ਪ੍ਰੋਪਰ ਸਕਰੂਟ ਕਰਦੇ ਨੇ ਉਹ। ਸਰਟੀਫਾਈਡ ਕੀਤਾ ਉਸ ਤੋਂ ਬਾਅਦ ਉਹਨਾਂ ਨੇ ਬਾਅਦ ਚੋਂ?
ਹਾਂ, ਉਹਨਾਂ ਨੇ ਫਿਰ ਮੈਨੂੰ ਕੀਤਾ।
ਗ੍ਰੇਟ।
ਹਾਂ, ਫਿਰ ਮੈਂ ਤਾਂ ਹੀ ਗਿਆ ਸੀ ਕਿ ਲੋਕਾਂ ਨੂੰ ਦੱਸਾਂ ਕਿ ਨਹੀਂ ਯਾਰ, ਆਹ ਦੇਖੋ ਮੈਂ ਖੇਡ ਵੀ ਆ, ਠੀਕ ਹੈ ਨਾ।
ਹਾਂ, ਤਾਂ ਹੀ ਗਏ ਸੀ। ਠੀਕ ਹੈ।
ਸੋ ਇਹ ਚੀਜ਼ ਹੋ ਗਈ ਬੱਚਿਆਂ ਦੀ। ਫਿਰ ਜਿਹੜੇ ਹੁਣ ਕਈ ਬੱਚੇ ਪੇਸ਼ੈਂਸ ਵਾਲੇ, ਹੁਣ ਆਪਣੇ ਕੋਲ ਜਿਹੜੇ ਬੱਚੇ ਦੇਖ ਰਹੇ ਹੋ ਤੁਸੀਂ, ਜਾਂ ਸਵੇਰੇ ਵੀ ਆਉਂਦੇ ਆ ਜਾਂ ਸ਼ਾਮ ਨੂੰ ਵੀ ਆਉਂਦੇ, ਉਹ ਹੈਗੇ ਮਿਹਨਤੀ।
ਹੂੰ ਹੂੰ
ਉਹਨਾਂ ਨੂੰ ਪਤਾ ਮਿਹਨਤ ਨਾਲ ਹੀ ਬਣਨਾ, ਉਹਨਾਂ ਨੂੰ ਪਤਾ ਕਿ ਟਾਈਮ ਲੱਗਣਾ ਹੀ ਲੱਗਣਾ। ਹੁਣ ਤੁਸੀਂ ਦੇਖ ਰਹੇ ਹੋ ਫੀਮੇਲ ਨਾ, ਇਹਨਾਂ ਨੂੰ ਮੇਰੇ ਕੋਲ ਸਾਲ ਹੋ ਚੁੱਕਾ ਆਲਰੇਡੀ, ਬਹੁਤ ਜ਼ਿਆਦਾ ਬਲਕੀ ਸੀਗੇ, ਬਹੁਤ ਮੋਟੇ ਸੀਗੇ, ਠੀਕ ਹੈ ਨਾ, ਹਲੇ ਕਾਫੀ ਯੰਗ ਹੈ।
ਹੂੰ ਹੂੰ
ਬਟ ਇਹਨਾਂ ਨੂੰ ਮੈਂ ਦੱਸਦਾ ਸੀ ਕਿ ਬਾਨੋ ਤੁਹਾਨੂੰ ਡੇਢ ਤੋਂ ਦੋ ਸਾਲ ਲੱਗ ਜਾਣੇ, ਕਿਉਂਕਿ ਬਹੁਤ ਜ਼ਿਆਦਾ ਫੈਟ ਹੈ।
ਹੂੰ
ਇਹ ਸੱਚਾਈ ਹੈ, ਸੱਚਾਈ ਨਾਲ ਸਾਹਮਣਾ ਕਰਿਓ।
ਅ, ਮੈਂ ਨਾ ਫੈਟ ਤੋਂ ਇੱਕ ਸਵਾਲ ਮੇਰਾ ਹੋਰ ਹੈ ਕਿ ਪੰਜਾਬ 'ਚ ਬਹੁਤ ਓਬੈਸਿਟੀ ਹੈ, ਮੋਟਾਪਾ ਬਹੁਤ ਹੈ, ਸਾਰਿਆਂ ਨੂੰ ਪਤਾ ਹੈ।
ਜੀ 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 ਹਾਂਜੀ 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 ਹਾਂ
ਚਲੋ ਰੀਲਸ ਦੇਖਦੇ ਨੇ, ਸੋਸ਼ਲ ਮੀਡੀਆ ਦੇਖਦੇ ਨੇ, ਇੰਸਪਾਇਰ ਹੁੰਦੇ ਨੇ, ਜਿਮ ਆਉਣ ਦੀ ਕੋਸ਼ਿਸ਼ ਕਰਦੇ ਨੇ।
ਹਾਂ ਜੀ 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 ਹਾਂਜੀ
ਫੈਟ ਨੂੰ ਖਤਮ ਕਰਨ ਵਾਸਤੇ, ਸ਼ੇਪ ਅਪ ਹੋਣ ਵਾਸਤੇ ਮਿਨੀਮਮ ਕਿੰਨਾ ਕੁ ਸਮਾਂ ਤੇ ਪ੍ਰੋਪਰ ਇੱਕ ਰੂਟੀਨ ਕੀ ਹੋਣੀ ਚਾਹੀਦੀ?
ਹੂੰ ਹਾਂ, ਦੇਖੋ ਫੈਟ ਨੂੰ ਘੱਟ ਕਰਨ ਲਈ ਫਸਟ ਆਫ ਆਲ ਤਾਂ ਸਾਨੂੰ ਦੇਖਣਾ ਪਏਗਾ ਕਿ ਬੰਦਾ ਮੋਟਾ ਕਿੰਨਾ, ਫੇਰ ਹੀ ਉਹਨੂੰ ਟਾਈਮ ਨਾਲ ਦਊਂਗਾ ਨਾ।
ਹਾਂ। ਹੂੰ
ਮੰਨ ਲਓ ਕੋਈ ਡੇਢ ਸੌ ਕਿਲੋ ਦਾ ਬੰਦਾ ਮੇਰੇ ਕੋਲ ਆਊਗਾ, ਉਹਨੂੰ ਦੋ ਸਾਲ ਲੱਗਣੇ ਆ।
ਹੂੰ
ਹੁਣ ਸਾਡੇ ਕੋਲ ਨਾ ਸਵੇਰੇ ਇੱਕ ਮੁੰਡਾ ਆਉਂਦਾ, ਅਹ ਉੱਨੀ ਵੀਹ ਸਾਲ ਦਾ ਹੋਣਾ, ਦੋ ਸੌ ਵੀਹ ਕਿਲੋ ਦਾ, ਦੋ ਸੌ ਵੀਹ ਕੇਜੀ, ਹਾਂਜੀ ਦੋ ਸੌ ਵੀਹ ਕੇਜੀ ਹੈ, ਉੱਚਾ ਲੰਬਾ ਕਾਫੀ, ਤੇ ਦੋ ਸੌ ਵੀਹ ਕੇਜੀ ਦਾ ਹੁਣ ਹੋ ਗਿਆ ਵਾ ਦੋ ਸੌ ਕੇਜੀ।
ਦੋ ਸੌ ਵੀਹ ਕਿਲੋ। ਓਕੇ। ਹੂੰ
ਪਿਛਲੇ ਸਾਲ ਵੀ ਸਾਡੇ ਕੋਲ ਆਇਆ ਸੀ ਉਹ, ਖਰੇ ਪਿਛਲੇ ਪਿਛਲੇ ਸਾਲ ਉਹ ਇੱਕ ਸੌ ਸੱਤਰ ਦਾ ਹੋ ਗਿਆ ਸੀ ਉਹ, ਦੋ ਸੌ ਵੀਹ ਦਾ ਇੱਕ ਸੌ ਸੱਤਰ ਦਾ ਵੀ।
ਅੱਛਾ,
ਫਿਰ ਉਹ ਛੱਡ ਕੇ, ਬੱਚੇ ਆ ਨਾ, ਸਤਾਰਾਂ ਅਠਾਰਾਂ ਸਾਲ ਦਾ ਉਦੋਂ ਸੀਗਾ ਜਦੋਂ ਸ਼ੁਰੂ ਕੀਤਾ, ਹੁਣ ਦੁਬਾਰਾ ਆਉਣਾ ਸ਼ੁਰੂ ਕੀਤਾ ਉਹਨੇ।
ਬੂਸਟ ਕਰ ਗਿਆ ਫਿਰ। ਹੂੰ ਹੂੰ ਹੂੰ
ਤੇ ਉਹਨੂੰ ਆਲਰੇਡੀ ਆਪਾਂ ਕਹਿ ਹੀ ਚੁੱਕੇ ਸੀ ਕਿ ਯਾਰ ਤੈਨੂੰ ਦੋ ਤੋਂ ਤਿੰਨ ਸਾਲ ਲੱਗਣੇ, ਉਹਨੂੰ ਪਤਾ ਦੋ ਤੋਂ ਤਿੰਨ ਸਾਲ ਲੱਗਣੇ।
ਹੂੰ ਠੀਕ ਹੈ।
ਹੁਣ ਬਾਨੂ ਜਿੱਦਾਂ ਆਈ ਸੀ, ਇਹਨੂੰ ਵੀ ਕਹਿ ਤੇ ਕਿ ਬਾਨੂ ਸਾਲ ਡੇਢ ਸਾਲ ਤੈਨੂੰ ਲੱਗਣਾ, ਸੋ ਜਿੱਦਾਂ ਤੁਸੀਂ ਪੁੱਛਿਆ ਕਿੰਨਾ ਟਾਈਮ ਲੱਗੂਗਾ, ਹੁਣ ਜਿੱਦਾਂ ਮੰਨ ਲਓ ਫੋਰ ਐਗਜ਼ਾਮਪਲ ਤੁਸੀਂ ਹੋ, ਮੰਨ ਲਓ ਹੁਣ ਬਾਡੀ ਫੈਟ, ਜਿੱਦਾਂ ਮੈਂ ਤੁਹਾਨੂੰ ਕਿਹਾ ਕਿ ਭਾਈ ਬਾਡੀ ਫੈਟ ਥੋੜੀ ਵਧੀ ਹੋਈ, ਤੁਹਾਨੂੰ ਛੇ ਮਹੀਨੇ ਲੱਗਣੇ।
ਹੂੰ ਹੂੰ ਬਿਲਕੁਲ ਠੀਕ ਹੈ। ਹਾਂ। ਹੂੰ ਬਿਲਕੁਲ ਠੀਕ ਹੈ।
ਜੇ ਤੁਸੀਂ ਮੰਨ ਲਓ ਐਗਜ਼ੈਕਟ, ਜੇ ਤੁਸੀਂ ਮੈਂ ਕਹੂੰਗਾ, ਜਿੱਦਾਂ ਮੈਂ ਕਹੂੰਗਾ ਕਿ ਉੱਦਾਂ ਕਰੂੰਗਾ, ਛੇ ਮਹੀਨੇ 'ਚ ਸ਼ੇਪ ਅਪ ਹੋ ਜਾਣਾ।
ਪ੍ਰੋਪਰ ਰੂਟੀਨ ਦੇ ਨਾਲ। ਹੂੰ ਹੂੰ ਬਿਲਕੁਲ ਠੀਕ ਹੈ।
ਹੁਣ ਕੋਈ ਬਹੁਤ ਮੋਟਾ ਬੰਦਾ ਵਾ ਹਨਾ, ਉਹਨੂੰ ਓਨਾ ਹੀ ਟਾਈਮ ਜ਼ਿਆਦਾ ਲੱਗਣਾ ਬਾਡੀ ਫੈਟ ਨੂੰ ਬਰਨ ਹੋਣ ਨੂੰ।
ਹੂੰ ਹੂੰ
ਤੇ ਬਾਡੀ ਫੈਟ ਨੂੰ ਤੁਸੀਂ ਤੁਸੀਂ ਪੁੱਛਿਆ ਕਿ ਬੇਸਿਕ ਚੀਜ਼ ਕੀ ਹੈ।
ਹੂੰ
ਬੇਸਿਕ ਚੀਜ਼ ਇਹ ਹੈ ਕਿ ਮੰਨ ਲਓ ਤੁਸੀਂ ਕਿਤੇ ਨਹੀਂ ਜਾਣਾ ਜਿਮ, ਮੰਨ ਲਓ ਤੁਸੀਂ ਮੰਨ ਲਓ ਤੁਸੀਂ ਡਾਈਟ ਨਹੀਂ ਫੋਲੋ ਕਰਨੀ।
ਹੂੰ ਬਹੁਤ ਸਾਰੇ ਲੋਕ ਨੇ ਨਹੀਂ ਜਾ ਪਾਉਂਦੇ ਡਿਊ ਟੂ ਜੌਬ।
ਮੈਂ ਨਾ ਤੁਹਾਨੂੰ ਮੈਂ ਤੁਹਾਨੂੰ ਇਹਦੀ ਵੀ ਇੱਕ ਚੀਜ਼ ਦੱਸੂਗਾ ਕਿ ਜਿਮ ਜਾਣਾ ਜ਼ਰੂਰੀ ਕਿਉਂ ਆ ਤੇ ਨਾ ਜਾਣ ਦਾ ਨੁਕਸਾਨ ਕੀ, ਉਹ ਮੈਂ ਬਾਅਦ ਚ ਦੱਸਦਾ।
ਹਾਂ। ਹੂੰ ਠੀਕ ਹੈ। ਠੀਕ ਹੈ।
ਪਹਿਲਾਂ ਉਹ ਗੱਲ ਦੱਸਦਾ ਕਿ ਤੁਸੀਂ ਪੁੱਛਿਆ ਕਿ ਜਿਹੜਾ ਬੰਦਾ ਕਹਿੰਦਾ ਮੈਂ ਨਹੀਂ ਜਾਣਾ ਜਾਂ ਮੈਂ ਕੁਝ ਬੇਸਿਕ ਚੀਜ਼ ਦੱਸੋ, ਉਹ ਕੀ ਕਰੇ?
ਹਾਂ, ਬੇਸਿਕ ਚੀਜ਼।
ਡੇਲੀ ਤੀਹ ਮਿੰਟ ਆਪਣੇ ਲਈ ਕੱਢੇ ਸੈਰ ਲਈ,
ਮਤਲਬ ਕਿ ਇਹ ਹੋਮ ਵਰਕਆਊਟ ਹੈ।
ਤੀਹ ਮਿੰਟ ਹੋਮ ਵਰਕਆਊਟ ਸਿੰਪਲ, ਸਵੇਰੇ ਜਾ ਸਵੇਰੇ ਜਾਵੇ ਜਾਂ ਰਾਤ ਨੂੰ ਚਲੇ ਜਾਵੇ, ਡਿਨਰ ਕਰਕੇ ਸੈਰ ਤੇ ਜਾਵੇ, ਠੀਕ ਹੈ, ਤੀਹ ਮਿੰਟ ਮੈਕਸ।
ਸਿੰਪਲ, ਜਿਹੜਾ ਬੰਦਾ ਥੋੜਾ ਫੈਟੀ ਹੈ। ਹੂੰ ਹੂੰ ਤੀਹ ਮਿੰਟ ਘੱਟੋ ਘੱਟ। ਠੀਕ ਹੈ।
ਹੌਲੀ ਹੌਲੀ ਫਿਰ ਆਪਣੀ ਟਾਈਮਿੰਗ ਵਧਾਵੇ, ਇੰਟੈਂਸਿਟੀ ਵਧਾਵੇ।
ਠੀਕ ਹੈ। ਹੂੰ
ਦੂਸਰੀ ਗੱਲ, ਉਹ ਜੋ ਵੀ ਖਾ ਰਿਹਾ, ਉਹ ਮੰਨ ਲਓ ਕਹਿੰਦਾ ਮੈਂ ਨਹੀਂ ਭਾਈ ਮੈਂ ਕੁਝ ਨਹੀਂ ਛੱਡਣਾ, ਮੈਂ ਪਰੌਂਠੇ ਨਹੀਂ ਛੱਡਣੇ, ਮੈਂ ਕੁਝ ਨਹੀਂ ਬੰਦ ਕਰਨਾ, ਦੁੱਧ ਦਹੀਂ, ਉਹ ਕੀ ਕਰੇ?
ਹੂੰ
ਜਿੰਨਾ ਵੀ ਖਾ ਰਿਹਾ ਨਾ, ਇੱਕ ਬੇਸਿਕ ਚੀਜ਼ ਦੱਸ ਰਿਹਾ ਸਿਰਫ, ਬਟ ਇਹਦੇ ਲਈ ਤੁਹਾਨੂੰ ਮਾਈਂਡ ਤੋਂ ਬੜਾ ਸਟਰੋਂਗ ਹੋਣਾ ਪੈਂਦਾ ਵਾ।
ਹੂੰ ਹੂੰ
ਮੋਸਟਲੀ ਲੋਕੀ ਇੱਥੋਂ ਮਾਰ ਖਾ ਜਾਂਦੇ, ਹਾਰ ਜਾਂਦੇ ਇੱਥੋਂ, ਦਿਮਾਗ ਤੋਂ ਹਾਰ ਜਾਂਦੇ।
ਠੀਕ ਹੈ।
ਪਲੇਟ ਤੁਹਾਡੀ ਪਈ ਹੈ, ਮੰਨ ਲਓ ਪਰੌਂਠੇ ਪਏ ਚਾਰ, ਦਹੀਂ ਦੀ ਵੱਡੀ ਬਾਟਾ ਪਿਆ, ਸਬਜ਼ੀ ਪਈ ਆਲੂ ਗੋਭੀ ਦੀ, ਨਾਲ ਲੱਸੀ ਦਾ ਮੰਨ ਲਓ ਗਲਾਸ ਪਿਆ, ਬੇਸਿਕ ਪਿੰਡਾਂ ਵਾਲੀ ਮੈਂ ਚਲੋ ਕਰਦਾ।
ਹੂੰ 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 ਹੂੰ
ਉਹਨੂੰ ਕੀ ਕਰੇ? ਮਾਈਂਡ ਸੈਟ ਕਰੇ ਕਿ ਯਾਰ ਅੱਜ ਮੈਂ ਸਾਰਾ ਨਹੀਂ ਖਤਮ ਕਰਨਾ, ਮੈਂ ਛੱਡ ਦੇਣਾ ਵਿੱਚ। ਚਾਰ ਪਰੌਂਠੇ ਢਾਈ ਖਾਵੇ, ਛੱਡ ਦੇਵੇ, ਦਹੀਂ ਅੱਧਾ ਖਾਵੇ, ਲੱਸੀ ਅੱਧੀ ਪੀ ਕੇ ਲੈ ਜਾਓ ਯਾਰ ਮੰਮੀ ਚੱਕ ਲਓ ਇੱਥੋਂ।
ਹੂੰ ਡਾਈਟ ਹਾਫ ਕਰ ਦੇ।
ਡਾਈਟ ਹਾਫ ਕਰਤੀ ਸਾਰੀ, ਸਾਰਾ ਦਿਨ ਇਦਾਂ ਹੀ ਕਰੇ, ਮਾਈਂਡ ਮੇਕਅਪ ਕਰ ਲਵੇ ਕਿ ਨਹੀਂ ਮੈਂ ਘੱਟ ਹੀ ਖਾਣਾ,
ਹੂੰ ਮਤਲਬ ਕਿ ਜਿੰਨਾ ਉਹ ਪੋਰਸ਼ਨ ਲੈਂਦਾ ਉਹਦਾ ਅੱਧਾ ਕਰ ਦੇ, Automatically down ਚਲੇਗੀ।
ਉਹਦਾ ਅੱਧਾ ਉਹ ਆਟੋਮੈਟਿਕਲੀ ਡਾਊਨ ਚਲੀ ਗਈ calories.
ਹੂੰ scientific reason.
Scientific reason, thermodynamic effects ਬੋਲਦੇ ਨੇ, ਥਰਮੋਡਾਇਨਾਮਿਕ ਕਿ ਜਿੰਨੀ ਕੈਲਰੀ ਬਰਨ ਹੋਈ ਹੈ ਜਾਂ ਜਿੰਨੀ ਕੰਜ਼ਿਊਮ ਹੋਈ ਹੈ, ਉਹਨੂੰ ਬੈਲੈਂਸ ਕਿੱਦਾਂ ਕਰਨਾ।
ਓਕੇ, ਠੀਕ ਹੈ। ਹੂੰ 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 ਠੀਕ ਹੈ।
ਜੇ ਜ਼ਿਆਦਾ ਬਰਨ ਹੋਈ ਹੈ ਤੇ weight ਥੱਲੇ ਚਲੇ ਗਿਆ, ਜੇ ਜ਼ਿਆਦਾ ਬਰਨ ਨਹੀਂ ਹੋਈ ਤੇ weight ਉੱਪਰ ਚਲੇ ਗਿਆ।
ਬਿਲਕੁਲ ਠੀਕ ਹੈ। ਹੂੰ ਬਿਲਕੁਲ ਠੀਕ ਹੈ, ਬੇਸਿਕ ਕਨਸੈਪਟ ਹੈ।
ਥਰਮੋਡਾਇਨਾਮਿਕਸ ਬੇਸਿਕ ਕਨਸੈਪਟ ਹੈ। ਹਾਂ, ਹੁਣ ਹੁਣ ਦੂਜੀ ਗੱਲ ਜਿਹੜੀ ਮੈਂ ਤੁਹਾਨੂੰ ਕੀਤੀ ਸੀ ਕਿ weight training ਜ਼ਰੂਰੀ ਕਿਉਂ, ਉਹ ਮੈਂ ਸਭ ਨੂੰ ਇਹ ਕਹਿਣਾ ਹੁੰਨਾ ਕਿ ਆਪਣਾ ਤੁਸੀਂ weight ਨੂੰ ਜਾਂ weight training ਜਾਂ ਜਿਮ ਜਾਂਦੇ ਹੋ, ਇਹ ਨਾ ਦੇਖੋ ਕਿ ਮੈਂ ਬਾਈਸੈਪ ਟ੍ਰਾਈਸੈਪ ਵੀ ਬਣਾਉਣਾ।
ਹਾਂ, ਬਿਲਕੁਲ ਠੀਕ। ਹੂੰ
ਜਿੱਦਾਂ ਦਾ ਸਾਡੀ ਉਮਰ ਹੁੰਦੀ ਹੈ ਨਾ, ਸਾਡੇ ਮਸਲ ਲੂਜ਼ ਹੋ ਜਾਂਦੇ ਭਾਜੀ।
ਹੂੰ
ਹਾਂ ਹਾਂ, ਮਸਲ ਲੂਜ਼ ਹੁੰਦੇ ਸਾਡੇ, ਠੀਕ ਹੈ ਨਾ।
ਹੂੰ ਹੂੰ ਬਿਲਕੁਲ ਠੀਕ ਹੈ।
ਜਿੱਦਾਂ ਸਾਡੀ ਉਮਰ ਹੁੰਦੀ, ਜਿੱਦਾਂ ਚਾਲੀ ਦਾ ਹੋ ਗਿਆ ਮੈਂ, ਜੇ ਮੈਂ weight training ਨਹੀਂ ਕਰਦਾ, ਹੋ ਸਕਦਾ ਮੇਰੇ ਕੋਈ ਨਾ ਕੋਈ ਦਰਦਾਂ ਸ਼ੁਰੂ ਹੋ ਜਾਣੀਆਂ ਸੀ, ਕੋਈ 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 ਲੱਤ 'ਚ, ਕੋਈ ਮੋਢੇ 'ਚ, ਕੋਈ ਪਿੱਠ 'ਚ।
ਹੂੰ ਅੱਛਾ। ਓਕੇ।
ਕਿਉਂਕਿ ਜੇ ਮੰਨ ਲਓ ਮੈਂ ਜਿਮ ਲਾਈਨ 'ਚ ਨਾ ਹੁੰਦਾ, ਜਿਮ ਨਾ ਕਰਦਾ,
ਪਰ ਕਈਆਂ ਦੀ ਤਾਂ ਮਿੱਥ ਹੀ ਇਹ ਕਿ ਜਿਮ ਜਾਂਦੇ ਆ ਕਿ ਉੱਥੇ ਜ਼ਿਆਦਾ ਟ੍ਰੈਡਮਿਲ ਕਰ ਰਿਹਾ, ਗੋਡੇ ਦੁਖਣ ਲੱਗ ਗਏ, ਇਹ ਦੁਖਣ।
ਨੋ ਨੋ ਨੋ, ਉਹ ਫਿਰ ਜੇ ਜ਼ਿਆਦਾ ਕਰੋਗੇ ਤਾਂ ਦੁਖੂਗਾ ਹੀ।
ਅੱਛਾ।
ਇੱਥੇ ਤਾਂ ਤੁਹਾਨੂੰ ਕੋਚ ਦੀ ਲੋੜ ਪੈਂਦੀ ਹੈ। ਹੁਣ ਜ਼ਿਆਦਾ ਕਰੋਗੇ, ਹੁਣ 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 ਬੱਚੇ ਕੀ ਕਰਦੇ ਆ, ਡੈਡ ਲਿਫਟਰ ਲਾਓਗੇ ਟੂ ਮੱਚ ਵਾਲੀ, ਚੱਕ ਲੂਗੇ, ਪਿੱਠ ਬੈਂਡ ਕਰ ਲੂਗੇ, ਸਕੁਐਟਾਂ ਲਾਓਗੇ ਭਾਰੀਆਂ ਭਾਰੀਆਂ, ਫਿਰ ਦੁਖਣਾ ਹੀ ਹੈ।
ਹਾਂ, ਬਿਲਕੁਲ ਠੀਕ ਹੈ। ਹਾਂ, ਉਹ ਟੈਕਨੀਕ, ਪੋਸਚਰ ਨਹੀਂ ਸਹੀ।
ਹਾਂ
All sudden heart attack, exercise ਲਾਂਦੇ ਲਾਂਦੇ ਫੇਂਟ ਹੋ ਜਾਣਾ, ਉਹਦਾ ਕੀ ਇੱਕ ਰੀਜ਼ਨ ਹੁੰਦਾ?
ਹਾਂ ਹਾਂਜੀ ਹਾਂਜੀ ਹਾਂ, ਇਹ ਬਹੁਤ ਪਹਿਲਾ ਰੀਜ਼ਨ ਤਾਂ ਇਹ ਹੈ ਕਿ ਅੱਜ ਕੱਲ ਜਿਹੜਾ ਕਿ ਮੇਜਰ ਰੀਜ਼ਨ ਜੋ ਮੈਨੂੰ ਲੱਗਦਾ, ਜਿੰਨੀ ਮੇਰੀ ਸਮਝ ਹੁਣ ਜੋ ਇੰਨਾ ਮੈਂ ਦੇਰ ਹੋ ਗਈ ਮੈਨੂੰ, ਇੰਨੀ ਦੇਰ ਹੋ ਗਈ ਇਸ ਲਾਈਨ 'ਚ, ਉਹ ਇਹ ਹੈ ਕਿ ਭਾਜੀ ਡਾਈਟ ਸਾਡੇ ਇੰਡੀਆ 'ਚ ਹੁਣ ਬਹੁਤ ਜ਼ਿਆਦਾ ਮਿਲਾਵਟੀ ਹੋ ਗਈ।
ਹੂੰ ਹੂੰ ਐਕਸਪੀਰੀਅੰਸ ਹੈ ਜੀ।
ਇਹ ਮੇਜਰ ਰੀਜ਼ਨ।
ਬਿਲਕੁਲ ਠੀਕ।
ਸਾਡੀ ਸਰਕਾਰ ਨੂੰ ਚਾਹੀਦਾ ਕਿ ਨੋਰਮਸ ਲਾਉਣ। ਸਾਡੇ ਇੱਦਾਂ ਇੱਦਾਂ ਦੇ ਕੀਟਨਾਸ਼ਕ ਚੱਲਦੇ ਆ ਜਿਹੜੇ ਬਾਹਰ ਬੰਦ ਹੈ ਕੰਟਰੀਆਂ, ਪਰ ਸਾਡੇ ਪੈਂਦੇ ਆ।
ਹੂੰ
ਸਾਡੇ ਖੇਤੀਬਾੜੀ ਚੋਂ ਕੀਟਨਾਸ਼ਕ ਯੂਜ਼ ਹੋ ਰਹੇ ਆ ਖੁੱਲ੍ਹੇਆਮ, ਜਦ ਕਿ ਬਾਹਰ ਬੰਦ ਆ, ਬਾਹਰਲੀ ਕੰਟਰੀਜ਼ ਨੇ ਬੈਨ ਕੀਤਾ ਹੋਇਆ, ਉਹ ਚੀਜ਼ਾਂ ਇੱਥੇ ਯੂਜ਼ ਹੋ ਰਹੀਆਂ।
ਖੁੱਲ੍ਹੇ
ਇਹ ਸਾਡੀ ਸਰਕਾਰ ਨੂੰ ਵੀ ਚਾਹੀਦਾ ਕਿ ਥੋੜਾ ਐਕਸ਼ਨ ਲੈਣ, ਠੀਕ ਹੈ ਨਾ?
ਠੀਕ ਹੈ। ਹੂੰ
ਬਾਕੀ ਮੈਂ ਕੁਛ ਨਹੀਂ ਹੈਗਾ ਸਰਕਾਰ ਨੂੰ ਮੈਂ ਦੱਸਾਂ, ਮੈਂ ਤਾਂ ਜਸਟ ਇੱਕ ਪੁਆਇੰਟ ਆਫ View ਦੱਸ ਰਿਹਾ, ਫਰੀਡਮ ਆਫ ਸਪੀਚ ਕਹਿੰਦੇ ਜਿਹਨੂੰ ਆਪਾਂ, ਮੈਂ ਉਸ ਫਰੀਡਮ ਆਫ ਸਪੀਚ ਦੇ ਵਿੱਚ ਬੋਲ ਰਿਹਾ, ਠੀਕ ਹੈ।
ਹਾਂ, ਬਲਕਿ ਆਪਣਾ ਇੱਕ ਪੁਆਇੰਟ ਦੱਸਦੇ ਪਏ। ਹਾਂ। ਹੂੰ ਹੂੰ
ਦੂਸਰੀ ਗੱਲ, ਬੱਚਿਆਂ ਨੇ ਕੀ ਕੀਤਾ ਹੋਇਆ ਵਾ, ਅੱਜ ਕੱਲ੍ਹ ਸਟ੍ਰੈਸ ਲੈਵਲ ਬਹੁਤ ਜ਼ਿਆਦਾ ਲੈ ਲਿਆ ਹੋਇਆ ਵਾ ਆਪਣੇ ਆਪ ਨੂੰ ਵਧੀਆ ਦਿਖਣ ਲਈ। ਦੂਸਰਾ ਫੈਕਟਰ ਉਹ ਵੀ ਹੈ, ਸਟ੍ਰੈਸ ਲੈਵਲ ਬਹੁਤ ਜ਼ਿਆਦਾ ਹਾਈ ਹੋ ਗਿਆ ਕਿ ਮੈਂ ਉਹਨੂੰ ਉਹਨੂੰ ਬੀਟ ਕਰਨਾ ਜਾਂ ਮੈਂ ਉਹ ਤੋਂ ਵਧੀਆ ਲੱਗਣਾ ਚਾਹੁੰਦੀ ਹਾਂ, ਜਲਦੀ ਬੋਡੀ ਬਣਾਉਣੀ ਹੈ, ਜਾਂ ਯਾਰ ਉਹ ਮੁੰਡੇ ਨੇ ਮੇਰੇ ਤੋਂ, ਮੇਰੇ ਯਾਰ ਦੋਸਤ ਨੇ ਇੰਨਾ ਸਰੀਰ ਬਣਾ ਲਿਆ, ਮੈਂ ਉਹਨੂੰ ਬੀਟ ਕਰਨਾ, ਜਾਂ ਉਹ ਮੁੰਡੇ ਨੇ ਇੰਨੀ ਬੈਂਚ ਲਾਈ ਹੈ, ਮੈਂ ਉਹ ਤੋਂ ਜ਼ਿਆਦਾ ਲਾਣੀ ਹੈ, ਜਿੱਦਾਂ ਮਰਜ਼ੀ।
ਹੂੰ ਜਲਦੀ ਬੋਡੀ ਬਣਾਣੀ ਹੈ, ਜਲਦੀ weight ਰਿਡਿਊਸ ਕਰਨਾ ਹੈ। ਹੂੰ ਹਾਂ,
ਇਹ ਸਟ੍ਰੈਸ ਲੈਵਲ ਬਹੁਤ ਜ਼ਿਆਦਾ ਵੱਧ ਗਿਆ, ਕੰਪੀਟੀਟਿਵ ਹੋ ਗਏ ਬਹੁਤ ਜ਼ਿਆਦਾ, ਠੀਕ ਹੈ।
ਠੀਕ ਹੈ। ਹੂੰ
ਤੀਸਰੀ ਚੀਜ਼, ਕਿਤੇ ਨਾ ਕਿਤੇ ਸਟੀਰੋਇਡ ਦਾ ਵੀ ਰੋਲ ਹੈਗਾ, ਕਿਤੇ ਨਾ ਕਿਤੇ ਉਹਨਾਂ ਦਾ, ਜਿਹੜੇ ਬੱਚੇ ਪ੍ਰੀ ਵਰਕਆਊਟ ਲੈਂਦੇ ਆ ਉਹਨਾਂ 'ਚ ਕੈਫੀਨ ਬਹੁਤ ਜ਼ਿਆਦਾ ਹੁੰਦੀ ਹੈ ਐਕਸੈਸਿਵ ਅਮਾਉਂਟ 'ਚ। ਕਈ ਬੱਚੇ ਮੈਂ ਦੇਖੇ ਆ, ਸਾਡੇ ਜਿਮ ਇੱਕ ਬੱਚਾ ਆਉਂਦਾ ਸੀ, ਉਹਨੂੰ ਬੜੀ ਮੁਸ਼ਕਲ ਨਾਲ ਅਸੀਂ ਕੀਤਾ।
ਹੂੰ
ਖੈਰ ਮੈਂ ਤਾਂ ਕਿਸੇ ਨੂੰ ਪ੍ਰੀ ਵਰਕਆਊਟ ਵੀ ਸੁਜੈਸਟ ਨਹੀਂ ਕਰਦਾ, ਮੈਂ ਕਹਿੰਦਾ ਜੇ ਆਉਣਾ ਨਾ ਬਲੈਕ ਕਾਫੀ ਪੀ ਕੇ ਆਇਓ ਥੋੜੀ ਬਹੁਤ। ਉਹ ਬੱਚਾ ਕੀ ਕਰਦਾ ਸੀਗਾ, ਤਿੰਨ ਤਿੰਨ ਚਾਰ ਚਾਰ ਸਕੂਪ ਲੈਣੇ ਸ਼ੁਰੂ ਕਰਤੇ ਉਹਨੇ ਉਹਦੇ ਪ੍ਰੀ ਵਰਕਆਊਟ ਦੇ।
ਅੱਛਾ।
ਇੱਕ ਪ੍ਰੀ ਵਰਕਆਊਟ ਦੇ ਸਕੂਪ 'ਚ ਦੋ ਸੌ ਤੋਂ ਢਾਈ ਸੌ ਐਮ ਜੀ ਕੈਫੀਨ ਹੁੰਦੀ ਹੈ, ਯਾਨੀ ਕਿ ਹਜ਼ਾਰ ਐਮ ਜੀ, ਯਾਨੀ ਕਿ ਬਾਰਾਂ ਸੌ ਐਮ ਜੀ ਕੈਫੀਨ ਐਕਸੈਸਿਵ।
ਹਾਂ, ਮਾਈ ਗॉड।
ਉਹ 'ਚ ਹਾਰਟ ਬੀਟ ਤੁਹਾਡੀ ਇਦਾਂ ਪੱਪ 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 ਇਦਾਂ ਕਰਦੀ ਹੈ, ਬੀਪੀ ਵੱਧ ਜਾਂਦਾ ਨਾ। ਤੇ ਜਿਹੜੇ ਲੋਕੀ ਹੁਣ ਲੈਂਦੇ ਆ,
ਉਹਨੂੰ ਸੁਜੈਸਟ ਕਿਹਨੇ ਕੀਤਾ? YouTube ਤੋਂ ਵੇਖ ਕੇ ਜਾਂ ਉਦਾਂ?
ਜਿੱਦਾਂ ਹਾਂ, ਪਹਿਲੋਂ ਕਿਤੇ ਹੋਰ ਜਿਮ ਜਾਂਦਾ ਸੀ ਉਹ, ਹੁਣ ਉਹਨੇ ਜਿਹੜਾ ਸਮਾਨ ਖਰੀਦਿਆ ਹੋਇਆ ਸੀਗਾ, ਕਹਿੰਦਾ ਭਾਜੀ ਮੇਰੇ ਕੋਲ ਆਹ ਸਮਾਨ ਪਿਆ। ਮੈਂ ਕਿਹਾ ਜਿਹੜਾ ਪਿਆ ਵਰਤ ਲੈ ਭਰਾਵਾ, ਬਾਅਦ ਚੋਂ ਨਾ ਵਰਤੀ।
ਹੂੰ ਪੈਸੇ ਲੱਗੇ।
ਮੈਂ ਤਾਂ ਇਹੀ ਕਹਿੰਦਾ ਤੇਰੇ ਪੈਸੇ ਲੱਗੇ, ਨਾ ਵਰਤੀ, ਪਰ ਸੈਂਸੀਬਲ ਤਰੀਕੇ ਨਾਲ ਵਰਤੀ।
ਹੂੰ
ਉਹ ਤਾਂ ਇੱਕ ਦਿਨ ਬਾਈ ਚਾਂਸ ਮੈਂ ਸ਼ਾਮੀ ਜਿੱਦਾਂ ਮੈਂ ਅੰਦਰ ਗਿਆ ਤੇ ਮੈਂ ਦੇਖ ਰਿਹਾ ਉਹ ਭਾਈ ਸਾਹਿਬ ਇੱਕ ਦੋ ਤਿੰਨ, ਉਹ ਮੈਂ ਕਿਹਾ ਆਹ ਕੀ ਕਰਨ ਡਿਆ? ਕਹਿੰਦਾ ਭਾਈ ਉਹ ਯਾਰ ਅੱਖਾਂ ਹੀ ਨਹੀਂ ਖੁੱਲਦੀਆਂ ਮੇਰੀਆਂ, ਮੈਨੂੰ ਤਾਂ ਆਦਤ ਪਈ ਹੈ, ਮੈਂ ਤਾਂ ਘਰੋਂ ਜਦੋਂ ਆਉਣਾ ਮੈਂ ਹਮੇਸ਼ਾ ਚਾਰ ਸਕੂਪ ਲੈ ਕੇ ਆਉਣਾ। ਮੈਂ ਕਿਹਾ ਯਾਰ ਤੂੰ ਮੈਨੂੰ ਦੱਸਿਆ ਕਿਉਂ ਨਹੀਂ, ਤੂੰ ਤਾਂ ਬੇਵਕੂਫ ਆ। ਉਹਦੀ ਭਾਜੀ ਸਕਿਨ, ਉਹਦਾ ਐਵਰੀਥਿੰਗ ਲਾਲ ਹੋ ਜਾਂਦਾ ਸੀ। ਫਿਰ ਬੜੀ ਮੁਸ਼ਕਲ ਨਾਲ ਰੋਕਿਆ ਹੌਲੀ।
ਤੇ ਭਾਜੀ ਇਹਦੇ ਡਰਾਬੈਕ ਕੀ ਨਿਕਲਦੇ ਨੇ?
ਡਰਾਬੈਕ ਦੇਖੋ, ਬੀਪੀ ਦੀ ਪ੍ਰੋਬਲਮ, ਗੁੱਸਾ ਹੀ ਰਹਿਣਾ ਸਾਰੀ ਦਿਹਾੜੀ, ਖਿਜੇ ਹੀ ਰਹਿਣਾ। ਫਿਰ ਜਿੱਦਾਂ ਹਾਰਟ ਰੇਟ ਅਪ ਹੋ ਗਈ, ਬਾਈ ਚਾਂਸ weight ਲਾ ਲਿਆ ਬਹੁਤ ਜ਼ਿਆਦਾ, ਹਾਰਟ ਰੇਟ ਅਪ ਹੈ ਇੱਕ ਸੌ ਸੱਤਰ ਇੱਕ ਸੌ ਅੱਸੀ ਪਹੁੰਚ ਜਾਂਦੀ ਹੈ।
ਹੂੰ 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 ਪਹੁੰਚ ਜਾਂਦੀ ਹੈ।
ਉਹ ਜਦੋਂ ਦੋ ਸੌ ਪਹੁੰਚ ਗਈ, ਅਟੈਕ ਆ ਗਿਆ ਨਾ, ਫਿਰ ਉਹ ਰੁਕਦੀ ਨਹੀਂ। ਫਿਰ ਇਹੀ ਕਾਰਨ ਹੈ ਕਈਆਂ ਨੂੰ ਟ੍ਰੈਡਮਿਲ ਤੇ ਕੀ ਕਰਦੇ ਆ ਹੁਣ, ਕਈ ਕਹਿੰਦੇ ਟ੍ਰੈਡਮਿਲ ਲਾ ਵੀ ਚਾਲੀ ਚਾਲੀ ਪੰਤਾਲੀ ਪੰਤਾਲੀ ਮਿੰਟ, ਉਹ ਪ੍ਰੀ ਵਰਕਆਊਟ ਲੈ ਲਿਆ ਉਹਨਾਂ ਨੇ ਜਾਂ ਕੋਈ ਵੀ ਇਦਾਂ ਸਬਸਟੈਂਸ ਲੈ ਲਿਆ, ਕਿਸੇ ਕੋਚ ਨੇ ਕਹਿਤਾ।
ਓਹੋ। ਹਾਂ ਹਾਂ ਹਾਂ। ਹੂੰ
ਮੈਂ ਕਿਸੇ ਨੂੰ ਕੋਈ ਬੁਰਾ ਨਹੀਂ ਕਹਿ ਰਿਹਾ, ਮੈਂ ਦੱਸ ਰਿਹਾ ਕਿ ਇਦਾਂ ਹੁੰਦਾ ਹੋਊਗਾ ਸ਼ਾਇਦ, ਹਨਾ।
ਠੀਕ ਹੈ। ਹੂੰ ਹੂੰ
ਮੈਂ ਨੌਲੇਜ ਸ਼ੇਅਰ ਕਰ ਰਿਹਾ ਕਿ ਆਹ ਭਾਜੀ ਲੈਣਾ ਆਪਾਂ ਅਨਾਵਰ ਲੈਣੀ ਹੈ ਜਾਂ ਕੋਈ ਫੈਟ ਬਰਨਰ ਲੈਣਾ, ਮੈਂ ਕੁਝ ਵੀ ਲੈਣਾ।
ਹੂੰ
ਉਹ ਕੀ ਕਰਦੇ ਤੁਹਾਨੂੰ ਹਨਾ ਸਟ੍ਰੈਸ ਲੈਵਲ ਵਧਾ ਦਿੰਦੇ ਤੁਹਾਡਾ, ਤੁਹਾਨੂੰ ਇੱਕ ਅਲਰਟ ਕਰ ਦਿੰਦੇ ਆ ਕਰਨਾ ਜੋਸ਼। ਉਹ ਕੀ ਕਰਦਾ ਬੰਦਾ ਟ੍ਰੈਡਮਿਲ ਚਲਾ ਰਿਹਾ, ਹੁਣ ਤੇ ਦੇਖਿਆ ਨਾ ਕਈ ਬੰਦੇ ਟ੍ਰੈਡਮਿਲ, ਉਹ ਕੀ ਕਰਦੇ ਟ੍ਰੈਡਮਿਲ ਚਲਾ ਰਹੇ ਆ, ਚਲਾਈ ਜਾ ਰਹੇ, ਹਾਰਟ ਰੇਟ ਇੱਕ ਸੌ ਸੱਠ ਸੱਤਰ ਅੱਸੀ ਪਹੁੰਚ ਗਈ, ਉਹਨੇ ਰੁਕਣਾ ਨਹੀਂ, ਮੈਂ ਕਰਨਾ ਮੈਂ ਕਰਨਾ ਮੈਂ ਕਰਨਾ ਮੈਂ ਕਰਨਾ।
ਹੂੰ ਹੂੰ ਰੁਕਣਾ ਨਹੀਂ। ਉਹ ਤੇ ਕੈਲਰੀ ਤੇ ਮੈਨੂੰ ਲੱਗਦਾ ਡਿਫਾਈਨ ਕਰਦੇ ਰਹੇ, ਬਸ ਉਹ ਕੈਲਰੀ ਦੇ ਗੋਲ ਤੱਕ ਪਹੁੰਚਣਾ।
ਕੈਲਰੀ ਦੇ ਗੋਲ ਤੇ ਪਹੁੰਚਦੇ, ਉਹ ਵੀ ਇੱਕ ਟੈਂਪਰੇਰੀ ਹੈ, ਹੰਡਰਡ ਪਰਸੈਂਟ ਨਹੀਂ ਹੁੰਦਾ ਉਹ ਚੀਜ਼ਾਂ, ਮਸ਼ੀਨ ਹੰਡਰਡ ਪਰਸੈਂਟ ਨਹੀਂ ਹੈ।
ਉਹ ਉਹ ਤਾਂ ਮਸ਼ੀਨ ਦੇ ਨਾਲ ਸੈਟਅਪ ਹੈ ਨਾ, ਜੋ ਉਹਨਾਂ ਨੇ ਸਿਸਟਮ ਅਕੋਰਡਿੰਗਲੀ ਕੀਤਾ, ਦਸ ਮਿੰਟ ਚੱਲੇ।
ਹਾਂ ਹਾਂ, ਉਹ ਫਿਰ ਬਿਲਕੁਲ ਉਹ ਇੰਨਾ ਖਿੱਚ ਦਿੰਦੇ ਆ, ਹਾਰਟ ਬੀਟ ਉਹਨਾਂ ਦੀ ਕੰਟਰੋਲ ਨਹੀਂ ਹੁੰਦੀ, ਉਹ ਮਰ ਜਾਂਦੇ, ਮਤਲਬ ਉਹਨਾਂ ਕੋਈ ਵੀ, ਹਾਂਜੀ, ਕੋਈ ਵੀ ਹਾਦਸਾ ਹੋ ਜਾਂਦਾ।
ਕੋਈ ਵੀ ਉਹਨਾਂ ਹਾਦਸਾ ਹੋ ਜਾਂਦਾ ਉਹਨਾਂ ਨਾਲ।
ਸੋ ਇਹ ਮਲਟੀਪਲ ਰੀਜ਼ਨ ਹੈ ਭਾਜੀ, ਇੱਕ ਰੀਜ਼ਨ ਨਹੀਂ ਹੈ।
ਪਰ ਮੈਨੂੰ ਲੱਗਦਾ ਸਰਵੇਸ਼, ਇਹਦੇ ਚ ਇੱਕ ਚੀਜ਼ ਹੋਰ ਵੀ ਹੈ ਕਿ ਜ਼ਰੂਰੀ ਨਹੀਂ ਤੁਹਾਡੇ ਨਾਲ ਇੱਥੇ ਵੀ ਹਾਦਸਾ ਹੋ ਸਕਦਾ।
ਹਾਂ
ਤੁਸੀਂ ਜੋ ਸਟੀਰੋਇਡ ਕੰਜ਼ਿਊਮ ਕੀਤਾ ਹੈ ਜਾਂ ਕੋਈ ਪ੍ਰੋਡਕਟ ਲਿਆ, ਉਹ ਤੁਹਾਨੂੰ ਬਾਹਰ ਵੀ ਇਫੈਕਟ ਕਰ ਸਕਦਾ।
ਹਾਂ ਭਾਈ, ਬਾਹਰ ਵੀ ਹੁੰਦਾ। ਉਹਦਾ ਕਿੱਦਾਂ ਹੁੰਦਾ?
ਹਾਂ
ਹੁਣ ਜਿੱਦਾਂ ਮੈਜੋਰਿਟੀ ਆਫ ਜਿਹੜੇ ਬਾਡੀ ਬਿਲਡਰਸ ਮਰਦੇ ਆ ਨਾ, ਉਹਨਾਂ ਦੀ ਜਿਹੜੀ ਰੇਸ਼ੋ ਹੈ ਮਰਨ ਦੀ, ਉਹ ਜ਼ਿਆਦਾ ਹੁੰਦੀ ਉਹਨਾਂ ਦੀ ਨਾ।
ਹਾਂ
ਜਦੋਂ ਸਟੀਰੋਇਡ ਲੈਂਦੇ ਆ ਨਾ, ਫੂਡ ਪਾਈਪ ਚੌੜੀ ਹੋ ਜਾਂਦੀ, ਖੁੱਲੀ ਹੋ ਜਾਂਦੀ ਹੈ, ਆਰਗਨਸ ਥੋੜੇ ਵੱਡੇ ਹੋ ਜਾਂਦੇ ਉਹਨਾਂ ਦੇ।
ਹੂੰ ਅੱਛਾ
ਉਹ ਕੀ ਕਰਦੇ, ਜਦੋਂ ਖਾਣਾ ਖਾਂਦੇ ਨਾ, ਫੂਡ ਪਾਈਪ ਚੋਕ ਹੋ ਜਾਂਦੀ ਅਚਾਨਕ ਹੀ, ਕੁਝ ਨਹੀਂ ਪਤਾ ਹੁੰਦਾ ਕਦੋਂ ਚੋਕ ਹੋਣੀ, ਉਹ ਚੋਕ ਹੋ ਜਾਂਦੀ, ਉਦੋਂ ਜ਼ਿਆਦਾ ਮਰਦੇ।
ਹੂੰ ਜਦੋਂ
ਸੈਰ ਦਾ ਤਾਂ ਇਸ ਲਈ ਮੈਂ ਹਮੇਸ਼ਾ ਸਭ ਨੂੰ ਕਹਿਣਾ ਹੁੰਦਾ ਵਾ, ਸੈਰ ਸਾਡਾ ਮੇਜਰ ਮਸਲ ਜਿਹੜਾ ਹੈਗਾ ਨਾ, ਉਹ ਹੈਗਾ ਹਾਰਟ ਦਾ ਮਸਲ।
ਗੱਲ ਦੱਸੀ ਹੈ। ਹੂੰ
ਸਾਡੇ ਹਾਰਟ ਦੀ ਐਕਸਰਸਾਈਜ਼ ਹੁੰਦੀ ਹੈ ਜਦੋਂ ਅਸੀਂ ਸੈਰ ਕਰਦੇ ਹਾਂ ਜਾਂ ਜਦੋਂ ਅਸੀਂ ਕਾਰਡੀਓ ਕਰਦੇ ਹਾਂ, ਨਾਟ ਹਾਈ ਇੰਟੈਂਸਿਟੀ, ਜਿੱਦਾਂ ਮੈਂ ਤੁਹਾਡੇ ਨਾਲ ਗੱਲ ਕੀਤੀ ਕਿ ਲੋਕੀ ਉਹ ਅਟੈਕ ਕਰ ਰਹੇ ਲੋਕਾਂ ਨੂੰ, ਖਿੱਚ ਦਿੰਦੇ ਆਪਣੇ ਆਪ ਨੂੰ ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਇੱਕ ਸੈਂਸੀਬਲ ਵੇ 'ਚ ਹਾਰਟ ਰੇਟ ਤੁਹਾਡੀ ਰਵੇ ਸੌ, ਇੱਕ ਸੌ ਵੀਹ, ਇੱਕ ਸੌ ਤੀਹ।
ਹੂੰ
ਮੰਨ ਲਓ ਤੁਸੀਂ ਸੈਰ ਕਰਨ ਗਏ ਹੋ, ਹਾਰਟ ਰੇਟ ਸੌ, ਇੱਕ ਸੌ ਵੀਹ ਰਵੇ ਬਸ। ਸੌ, ਇੱਕ ਸੌ ਵੀਹ ਦਾ ਪਤਾ ਕਿੱਦਾਂ ਲੱਗੂਗਾ?
ਹੂੰ
ਮੰਨ ਲਓ ਕਿ ਤੁਹਾਡੇ ਨਾਲ ਕੋਈ ਤੁਹਾਡੀ ਵਾਈਫ ਜਾਂ ਕੋਈ ਯਾਰ ਦੋਸਤ ਗਿਆ ਵਾ, ਤੁਸੀਂ ਗੱਲਾਂ ਬਾਤਾਂ ਕਰ ਰਹੇ ਹੋ ਤੇ ਤੁਹਾਨੂੰ ਲੱਗਣਾ ਸ਼ੁਰੂ ਹੋਇਆ, ਯਾਰ ਮੈਨੂੰ ਸਾਹ ਚੜ ਰਿਹਾ ਗੱਲਾਂ ਬਾਤਾਂ ਕਰਦੇ ਹੋਏ, ਇਹਦਾ ਮਤਲਬ ਹਾਰਟ ਰੇਟ ਜ਼ਿਆਦਾ ਹੋ ਗਿਆ, ਰੁਕ ਜਾਓ, ਥੋੜੀ ਸਪੀਡ ਸਲੋ ਕਰ ਲਓ ਤੁਰਨ ਦੀ।
ਹੂੰ
ਜਦੋਂ ਤੁਹਾਨੂੰ ਲੱਗੇ ਨਾ ਤੁਹਾਨੂੰ ਬੋਲਦੇ ਬੋਲਦੇ ਸਾਹ ਚੜਨਾ ਸ਼ੁਰੂ ਹੋਇਆ, ਦੈਟ ਮੀਨ ਤੁਸੀਂ ਉੱਪਰ ਜਾ ਰਹੇ ਹੋ, ਡਾਊਨ ਆ ਜਾਓ।
ਓਕੇ
ਇਹ ਇੱਕ ਥ੍ਰੈਸ਼ਹੋਲਡ ਹੈ, ਬੜਾ ਬੇਸਿਕ, ਤੁਹਾਨੂੰ ਘੜੀ ਘੂੜੀ ਪਾਉਣ ਦੀ ਲੋੜ ਨਹੀਂ ਹੈਗੀ।
ਹੂੰ ਹਾਂ, ਕੁਝ ਵੀ ਨਹੀਂ ਹੈ।
ਤੁਹਾਨੂੰ ਸਰੀਰ ਨਾਲ ਦੱਸ ਦੇਣਾ ਕਿ ਯਾਰ ਤੇਰੀ ਹਾਰਟ ਰੇਟ ਅਪ ਹੋ ਰਹੀ ਹੈ, ਤੂੰ ਗੱਲ ਕਰ ਰਿਹਾ।
ਮਤਲਬ ਕਿ ਤੁਸੀਂ ਖੁਦ ਆਪ ਐਨਾਲਿਸਿਸ ਕਰ ਸਕਦੇ ਹੋ ਇਸ ਚੀਜ਼ ਦਾ।
ਹਾਂ, ਸੁਣਨਾ ਪੈਣਾ, ਬੋਡੀ ਤੁਹਾਨੂੰ ਬੜਾ ਕੁਝ ਦੱਸਦੀ ਹੈ, ਪਰ ਇਹ ਗਾਈਡੈਂਸ ਉਦੋਂ ਨਹੀਂ ਜਦੋਂ ਤੁਹਾਨੂੰ ਐਕਸਪੀਰੀਅੰਸ ਹੋ ਜਾਂਦਾ ਬੋਡੀ ਨੂੰ।
ਓਕੇ, ਹਾਂ, ਇੱਕ ਚੀਜ਼ ਨਾ ਹੋਰ ਹੈ ਕਿ ਰਾਤ ਦਾ ਮੀਲ ਜਿਹੜਾ ਕਹਿੰਦੇ ਨੇ ਕਿ ਬਹੁਤ ਹੈਵੀ ਨਹੀਂ ਹੋਣਾ ਚਾਹੀਦਾ, ਇਹਨੂੰ ਵੀ ਡਿਫਾਈਨ ਕਰਦੇ ਹੋ ਕੋਈ?
ਜਿੱਦਾਂ ਮੈਨੂੰ ਟਾਈਮ ਹੋ ਗਿਆ ਨਾ ਜੀ। ਹਾਂ, ਇਹ ਇਹ ਬੜੀ ਵੱਡੀ ਮਿਥ ਹੈ। ਰਾਤ ਦੀ ਮੀਲ ਹੀ ਮੇਰੀ ਹੈਵੀ ਹੁੰਦੀ ਹੈ।
ਹੂੰ
ਉਹਦਾ ਰੀਜ਼ਨ ਕੀ ਹੈ ਕਿ ਕੰਮ ਕਾਰ ਕਰਨਾ ਨਾ, ਸੋ ਦਿਨੇ ਜੇ ਮੈਂ ਹੈਵੀ ਮੀਲ ਖਾਣਾ ਤਾਂ ਮੈਂ ਸੁਸਤੀ ਪੈ ਜਾਂਦੀ ਹੈ, ਕੰਮ ਹੋਣਾ ਨਹੀਂ, ਦਿਮਾਗ ਢਿੱਲਾ ਹੋ ਜਾਂਦਾ ਵਾ, ਨੀਂਦ ਆਉਣੀ ਸ਼ੁਰੂ ਹੋ ਜਾਂਦੀ ਹੈ।
ਸੁਸਤੀ ਪੈ ਜਾਂਦੀ।
ਲੋਕਾਂ ਨਾਲ ਵੀ ਇਦਾਂ ਹੁੰਦਾ ਨਾ, ਜਦੋਂ ਸਵੇਰੇ ਤੁਸੀਂ ਪਰੌਂਠੀ ਪਰੌਂਠੀ ਖਾਂਦੇ ਹੋ ਨਾ, ਤੁਸੀਂ ਆਫਿਸ ਬਹਿ ਜਾਣਾ, ਤੁਹਾਨੂੰ ਨੀਂਦਾਂ ਆਉਣੀਆਂ ਸ਼ੁਰੂ ਹੋ ਜਾਣੀਆਂ।
ਹਾਂ, ਦੋ ਢਾਈ ਵਜੇ ਉਹ ਆਪਾਂ ਦੂਸਰਾ ਡੱਬਾ ਖੋਲ ਲਿਆ,
ਭਾਈ ਆਏ ਨਹੀਂ ਆ ਇਨਸੂਲਿਨ, ਹਾਂ ਇਨਸੂਲਿਨ, ਫਿਰ ਫਿਰ ਤੁਹਾਨੂੰ ਭੁੱਖ ਲੱਗ ਗਈ, ਰੋਟੀਆਂ ਪਾੜੀਆਂ, ਫਿਰ ਰੋਟੀਆਂ ਖਾਧੀਆਂ, ਫਿਰ ਸੁਸਤੀ ਪੈ ਜਾਣੀ।
ਫਿਰ ਤਿੰਨ ਚਾਰ ਵਜੇ ਚਾਹ ਵੀ ਆ ਗਈ।
ਲੋਕਾਂ ਨੇ ਕਹਿਣਾ, ਕੰਪਨੀਆਂ ਨੇ ਕਹਿਣਾ ਯਾਰ ਤੂੰ ਆਊਟਪੁੱਟ ਹੀ ਨਹੀਂ ਦੇ ਰਿਹਾ। ਜਿੱਦਾਂ ਮਾਲਕ ਨੇ ਕਹਿਣਾ ਤੂੰ ਆਊਟਪੁੱਟ ਕਿਉਂ ਨਹੀਂ ਦੇ ਰਿਹਾ, ਉਹ ਆਊਟਪੁੱਟ ਕਿੱਥੋਂ ਦਊਗਾ?
ਬਿਲਕੁਲ ਠੀਕ ਹੈ। ਬੇਸਿਕ ਤੁਹਾਡਾ ਮੀਲ ਹੀ ਨਹੀਂ ਤੁਹਾਨੂੰ ਅੱਗੇ ਆਉਣ ਦੇ ਰਿਹਾ।
ਉਹਨੂੰ ਸੁਸਤੀ ਪੈ ਰਹੀ ਹੈ ਨਾ, ਤੁਹਾਡਾ ਮਾਈਂਡ ਹੀ ਨਹੀਂ ਹੈਗਾ।
ਹਾਂ, ਕੋਈ ਦੋ ਜਾਂ ਤਿੰਨ ਜਾਂ ਚਾਰ ਕੋਈ ਐਸੇ ਵਰਕਆਊਟ ਦੱਸੋ ਜਿਹੜੇ ਲੋਕੀ ਘਰ ਕਰ ਸਕਣ ਤੇ ਖਾਸ ਤੌਰ ਤੇ ਜਿੰਦੇ ਨਾਲ ਓਵਰ ਫੀਮੇਲਸ ਵੀ ਹੋ ਜਾਣ ਜਾਂ ਮੇਲਸ ਜਿਹੜੇ ਵੀ ਦੋਨੋਂ ਕਰ ਸਕਣ, ਥੋੜੀਆਂ ਸਾਨੂੰ ਦੋ ਤਿੰਨ ਐਕਸਰਸਾਈਜ਼ ਜ਼ਰੂਰ ਦੱਸੋ।
ਹਾਂਜੀ ਜੀ ਓਕੇ ਜੀ, ਹਾਂ, ਫੀਮੇਲਸ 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 ਕਰ ਸਕਦੇ ਹਾਂ ਜੀ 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 ਹਾਂ ਹਾਂ। ਦੇਖੋ, ਉਹਦੇ ਲਈ ਬਾਡੀ weight ਜਿੱਦਾਂ ਤਿੰਨ ਚਾਰ ਐਕਸਰਸਾਈਜ਼ ਦੱਸ ਦਿੰਦਾ।
ਹਾਂ ਬਿਲਕੁਲ।
ਹੁਣ ਮੰਨ ਲਓ ਟੇਬਲ ਲਵੋ, ਮੈਂ ਦੱਸਦਾ ਤੁਹਾਨੂੰ ਕਿਉਂਕਿ ਬਿਲਕੁਲ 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 ਹਾਂ, ਆ ਦੇਖੋ, ਫੀਮੇਲਸ ਨੂੰ ਜਿੱਦਾਂ ਮੰਨ ਲਓ ਘਰ ਕੋਈ ਟੇਬਲ ਆਪਣੇ ਕੋਲ, ਠੀਕ ਹੈ, ਦੋ ਤਿੰਨ ਐਕਸਰਸਾਈਜ਼ ਦੱਸੂਗਾ ਉਹਨਾਂ ਨੂੰ ਜਸਟ, ਜਿਸ ਤੁਹਾਡਾ ਆਲਮੋਸਟ ਫੁੱਲ ਬਾਡੀ ਵਰਕਆਊਟ ਹੋ ਜਾਏਗਾ ਫੀਮੇਲਸ ਦਾ।
ਹੂੰ ਅਸੀਂ ਨਾਲ ਨਾਲ ਪ੍ਰੈਕਟੀਕਲ ਜ਼ਰੂਰ ਤੁਸੀਂ ਕਰਕੇ ਦਿਓ, ਕਿਉਂਕਿ ਤੁਸੀਂ ਪ੍ਰੋਫੈਸ਼ਨਲ ਹੋ, ਅੱਛੇ ਤਰੀਕੇ ਦੇ ਨਾਲ ਦੱਸ ਸਕਦੇ ਹੋ। ਹੂੰ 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 ਬਿਲਕੁਲ ਠੀਕ ਹੈ।
ਜੇ ਮੇਲ ਵੀ ਕਰਨਾ ਚਾਹੇ ਕਰ ਸਕਦਾ। ਟੇਬਲ ਰੱਖਿਆ ਇੰਨਾ ਕੁ ਜਿਹਾ, ਬਸ ਇੰਨੀ ਕੁ ਲੈਂਥ ਤੇ, ਤੁਹਾਡੇ ਗੋਡਿਆਂ ਦੀ ਲੈਂਥ ਤੇ ਇਦਾਂ ਰੱਖੋ ਐਂਡ ਤਿੰਨ ਚਾਰ ਸੈੱਟ ਲਾਓ ਸਕੁਐਟਸ।
ਹੂੰ ਠੀਕ ਹੈ। ਹੂੰ
ਬੋਡੀ weight ਸਕੁਐਟਸ, ਤਿੰਨ ਚਾਰ ਸੈੱਟ, ਅੱਠ ਦਸ ਅੱਠ ਦਸ ਰੈਪ।
ਠੀਕ ਹੈ।
ਸ਼ੁਰੂ ਸ਼ੁਰੂ 'ਚ ਖੱਲੀਆਂ ਪਊਗੀਆਂ, ਤਿੰਨ ਚਾਰ ਦਿਨ ਬਾਅਦ ਉਹ ਨਿਕਲ ਜਾਣੀਆਂ।
ਹੂੰ ਠੀਕ ਹੈ।
ਜਿਹੜੀ ਇਹ ਮਸਲ ਲਵਾਇਆ, ਇਹ ਹੈਗਾ ਜੀ ਫਾਰਵਰਡ ਜਿਹੜਾ ਤੁਹਾਡਾ ਕੁਆਡ ਮਸਲ ਹੈ।
ਠੀਕ ਹੈ।
ਫਿਰ ਫੀਮੇਲ ਜਾਂ ਮੇਲ ਕੀ ਕਰੇ, ਵਾਈਡ ਕਰ ਲਵੇ ਲੈਗਸ ਨੂੰ, ਠੀਕ ਹੈ, ਹੱਥ ਰੱਖੇ ਇੱਥੇ।
ਹੂੰ ਹੂੰ ਸੁਮੋ ਸਕੁਐਟ।
ਫਿਰ ਹੁੰਦਾ ਸੂਮੋ ਸਕੁਐਟਸ। ਇਹ ਬੇਸਿਕਲੀ ਤੁਹਾਡੇ ਹੈਮਸਟ੍ਰਿੰਗ ਐਂਡ ਹਿਪਸ, ਜਿੱਦਾਂ ਫੀਮੇਲਸ ਨੂੰ ਹੁੰਦਾ ਨਾ ਕਿ ਹਿਪਸ ਨੂੰ ਸ਼ੇਪ 'ਚ ਲੈ ਕੇ ਆਉਣਾ, ਇਹ ਬੜੀ ਅੱਛੀ ਐਕਸਰਸਾਈਜ਼ ਹੈ।
ਠੀਕ ਹੈ। ਹੂੰ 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 ਠੀਕ ਹੈ।
ਇਹਦਾ ਸਕੁਐਟ ਵੀ ਬੈਸਟ ਹੈ, ਇਹਦੇ ਨਾਲ ਹੋਰ ਅੱਛਾ ਆਉਂਦਾ ਜੇ ਤੁਸੀਂ ਬਾਡੀ weight ਲਾਉਂਗੇ। ਇਹ ਹੋ ਗਿਆ।
ਬਿਲਕੁਲ ਠੀਕ।
ਉਹ ਤੋਂ ਬਾਅਦ ਤੁਸੀਂ ਪੁਸ਼ਅਪਸ ਕਰ ਸਕਦੇ ਹੋ।
ਹੂੰ
ਫੀਮੇਲਸ ਜੇ ਉਹਨਾਂ ਨੇ ਜ਼ਮੀਨ ਤੇ ਕਰਨਾ ਪੁਸ਼ਅਪ, ਮੰਨ ਲਓ ਉਹਨਾਂ ਕੋਲ ਫੁੱਲ ਨਹੀਂ ਹੁੰਦਾ, ਇਹ ਬਹੁਤ ਮੋਟਾ ਬੰਦਾ, ਇਦਾਂ ਨੀ ਤੇ ਬੈਠੇ ਆਪਣੇ, ਇੱਥੇ ਆਵੇ ਆਪਣੀ ਚੈਸਟ ਹਾਈਟ ਤੇ, ਤੇ ਜਸਟ ਪਹਿਲਾਂ ਇਦਾਂ ਹਾਫ ਹਾਫ ਪੁਸ਼ਅਪਸ ਲਾਣੇ ਸ਼ੁਰੂ ਕਰੇ, ਕਿਉਂਕਿ ਮੋਟੇ ਬੰਦੇ ਕੋਲ ਥੱਲੇ ਜਾ ਹੀ ਨਹੀਂ ਹੋਣਾ, ਥੱਲੇ ਉਹ ਤੇ ਉਹਨੇ ਡਿੱਗ ਜਾਣਾ।
ਹੂੰ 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 ਬਿਲਕੁਲ ਠੀਕ। ਓਕੇ। ਹੂੰ ਹੂੰ ਬਿਲਕੁਲ ਠੀਕ। ਡਿੱਗ ਜਾਣਾ।
ਬਸ ਪ੍ਰੈਕਟਿਸ ਕਰੇ ਬਸ ਇੰਨੀ ਇੰਨੀ, ਫਿਰ ਜਿੱਦਾਂ ਦਾ ਐਡਵਾਂਸ ਹੋਵੇ ਫਿਰ ਹੋਰ ਆ ਜਾਵੇ ਹੌਲੀ ਹੌਲੀ।
ਹੂੰ ਹੂੰ ਬਿਲਕੁਲ ਠੀਕ ਹੈ।
ਫਿਰ ਇਹ ਤੋਂ ਨੈਕਸਟ ਮੰਨ ਲਓ ਹੁਣ ਉਹ ਕਹਿੰਦਾ ਕਿ ਮੇਰੇ ਕੋਲ ਲੱਗਣੇ ਸ਼ੁਰੂ ਹੋ ਗਏ, ਜਾਂ ਫੀਮੇਲ ਵੀ ਕਹਿੰਦੀ ਹੈ ਕਿ ਮੇਰੇ ਕੋਲ ਜਾਨ ਆ ਗਈ, ਨੈਕਸਟ ਹੁਣ ਪੁਸ਼ਅਪ ਵਧੀਆ ਕਿੱਦਾਂ ਲਾਵਾਂ?
ਹੂੰ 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 ਆ ਦੀਵਾਰ ਹੈ, ਠੀਕ ਹੈ।
ਦੀਵਾਰ ਆ ਮੰਨ ਲਓ, ਫੋਰ ਐਗਜ਼ਾਮਪਲ ਦੀਵਾਰ ਆ, ਦੀਵਾਰ ਤੇ ਹੱਥ ਰੱਖੇ, ਫਿਰ ਇੱਥੋਂ ਇਦਾਂ ਪੁਸ਼ਅਪਸ ਲਾਣੇ ਸ਼ੁਰੂ ਕਰਨੇ।
ਹੂੰ ਹੂੰ ਨੈਕਸਟ ਲੈਵਲ ਹੋ।
ਇਹ ਨੈਕਸਟ ਲੈਵਲ ਹੋ ਗਿਆ ਪੁਸ਼ਅਪਸ ਦਾ। ਜਦੋਂ ਇੱਥੋਂ ਫੀਮੇਲ ਸਟਰੋਂਗ ਹੋ ਜਾਂਦੀਆਂ ਨਾ, ਉਹਨਾਂ ਕੋਲ ਫਿਰ ਜਿਹੜੇ ਫੁੱਲ ਪੁਸ਼ਅਪਸ ਵੀ ਲੱਗਣੇ ਸ਼ੁਰੂ ਹੋ ਜਾਂਦੇ ਆ।
ਹੂੰ ਠੀਕ ਹੈ।
ਇਹਦੇ ਤੁਹਾਡੇ ਬੈਕ ਮਸਲ, ਤੁਹਾਡੇ ਟ੍ਰਾਈਸੈਪ, ਤੁਹਾਡੇ ਹੈਮਸਟ੍ਰਿੰਗ, ਤੁਹਾਡਾ ਕੋਰ, ਇਹ ਸਾਰਾ ਆ ਗਿਆ ਉਹਦੇ 'ਚ, ਠੀਕ ਹੈ।
ਓਕੇ। ਹੂੰ ਬਿਲਕੁਲ ਠੀਕ ਹੈ।
ਉਸ ਤੋਂ ਬਾਅਦ ਤੁਸੀਂ ਕੀ ਕਰੋ, ਜਿੱਦਾਂ ਮੈਂ ਜਿੱਦਾਂ ਆਨਲਾਈਨ ਟ੍ਰੇਨਿੰਗ ਦਿੰਦਾ ਫੀਮੇਲਸ ਨੂੰ, ਜਿਨ੍ਹਾਂ ਉਹਨਾਂ ਕੋਲ weight ਨਹੀਂ ਹੁੰਦਾ, ਫਿਰ ਮੈਂ ਉਹਨਾਂ ਨੂੰ ਪਤਾ ਹੀ ਕਰਨਾ ਕਿ ਲੀਟਰ ਲੀਟਰ ਪਾਣੀ ਨਾ ਬੋਤਲ ਲੈ ਲਓ, ਦੋ ਬੋਤਲਾਂ ਲੀਟਰ ਦੀਆਂ, ਪਾਣੀ ਭਰ ਲਓ, ਕਿਲੋ ਕਿਲੋ ਦੀ ਉਹ ਬੋਤਲ ਹੋ ਗਈ, ਉਹਨੂੰ ਪਕੜੋ, ਦੋ ਤਿੰਨ ਸੈੱਟ ਲਾਣੇ ਇਦਾਂ ਸਾਈਡ ਸ਼ੋਲਡਰਸ, ਤੁਹਾਡੇ ਸ਼ੋਲਡਰ ਲਈ।
ਹੂੰ ਹੂੰ ਓਕੇ। ਠੀਕ ਹੈ। ਹੂੰ ਸਾਈਡ ਸ਼ੋਲਡਰ, ਹਾਂ, ਬਿਲਕੁਲ ਠੀਕ ਹੈ।
ਹੌਲੀ ਹੌਲੀ ਜਦੋਂ ਮੰਨ ਲਓ ਇੰਟੈਂਸਿਟੀ ਵਧੂਗੀ, ਉਹ ਦੋ ਲੀਟਰ ਦੀ ਕੋਕ ਦੀ ਬੋਤਲ ਆਉਂਦੀ ਹੈ ਨਾ, ਉਹਨੂੰ ਫੜ ਲਓ।
ਹੂੰ ਉਹਨੂੰ ਫੜ ਲਓ, ਉਹ weight ਤੁਹਾਡਾ ਪਲੱਸ ਹੋਣਾ ਸ਼ੁਰੂ ਹੋ ਗਿਆ।
ਹਾਂ ਹਾਂ, ਉਹੀ ਤੁਸੀਂ ਬੋਤਲਾਂ ਨੂੰ, ਲੀਟਰ ਲੀਟਰ ਦੀ ਬੋਤਲਾਂ ਨੂੰ ਘੁਮਾ ਲਓ ਇਦਾਂ, ਬਾਈਸੈਪ ਹੋ ਗਏ ਤੁਹਾਡੇ।
ਹੂੰ ਹੂੰ ਬਾਈਸੈਪਸ ਹੋ ਗਏ।
ਫੀਮੇਲਸ ਦੀ ਆਰਮ ਦੀ ਐਕਸਰਸਾਈਜ਼ ਹੋ ਗਈ, ਤਿੰਨ ਚਾਰ ਤਿੰਨ ਚਾਰ ਸੈੱਟ ਇਹ ਲਾ ਲਓ।
ਆਮ ਜੀ। ਇਹ ਸੇਮ ਹੀ ਲੱਗਦਾ, ਮੇਲਸ ਵੀ ਇਸੇ ਚੀਜ਼ ਨੂੰ ਫੋਲੋ ਕਰ ਸਕਦੇ ਦੋਨੋਂ, ਯੂਨੀਸੈਕਸ ਜਿਹੜਾ ਹੈ, ਯੂਨੀਸੈਕਸ।
ਹਾਂ, ਸਾਰਿਆਂ ਲਈ ਮੇਲ ਫੀਮੇਲ ਦੀ ਐਕਸਰਸਾਈਜ਼ ਸੇਮ ਹੁੰਦੀ ਹੈ। ਹਾਂ, ਉਸ ਤੋਂ ਬਾਅਦ ਉਹੀ ਬੋਤਲ ਨੂੰ ਰੱਖੋ ਇੱਥੇ, ਤੁਹਾਡੇ ਸ਼ੋਲਡਰ ਵੀ ਲੱਗ ਗਏ, ਤੁਹਾਡੀ ਫੁੱਲ ਬੋਡੀ ਲੱਗ ਗਈ, ਤੁਹਾਡੀ ਫੁੱਲ ਬੋਡੀ ਲੱਗ ਗਈ।
ਹੂੰ ਬਿਲਕੁਲ ਠੀਕ ਹੈ, ਬਹੁਤ ਵਧੀਆ, ਬਹੁਤ ਵਧੀਆ।
ਬਟ ਉਹਦੇ ਲਈ ਮਤਲਬ ਹਿੰਮਤ ਕਰਨੀ ਪੈਣੀ ਲੋਕਾਂ ਨੂੰ ਨਾ, ਹਾਂ ਕਰਨਾ ਪੈਣਾ।
ਹਿੰਮਤ ਕਰਨੀ ਪੈਣੀ, ਉਹ ਸੋਮਵਾਰ ਤੇ ਇੱਕ ਤਰੀਕ ਛੱਡਣੀ ਪੈਣੀ ਹੈ।
ਸੋਮਵਾਰ ਇੱਕ ਤਰੀਕ, ਨਿਊ ਇਅਰ। ਹਾਂ ਹਾਂਜੀ ਹਾਂਜੀ ਜੀ ਜੀ ਹਾਂਜੀ ਜੀ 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 ਜੀ
ਅਖੀਰਲਾ ਮੇਰਾ ਸਵਾਲ, ਦਰਸ਼ਕਾਂ ਨੂੰ ਅਪੀਲ ਕੀ ਕਰਦੇ ਹੋ, ਬੀਇੰਗ ਐਕਸਪਰਟ, ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ, ਗਲਤੀ ਆਪਾਂ ਕਿੱਥੇ ਕਰ ਰਹੇ ਹਾਂ, ਥੋੜੇ ਸ਼ਬਦਾਂ ਦੇ ਵਿੱਚ ਲੋਕਾਂ ਨੂੰ ਅਪੀਲ।
ਗਲਤੀ ਦੀ ਜਦੋਂ ਤੁਸੀਂ ਗੱਲ ਪੁੱਛੀ ਹੈ, ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਫਿਟਨੈਸ ਦੀ ਐਡਵਾਈਸ ਲੈਣੀ ਹੈ ਨਾ, ਤੇ ਫਿਟਨੈਸ ਵਾਲੇ ਬੰਦੇ ਕੋਲ ਜਾਓ, ਉਹਨੂੰ ਪੁੱਛੋ।
ਹਾਂ, ਬਹੁਤ ਇੰਪੋਰਟੈਂਟ।
ਜੇ ਤੁਹਾਨੂੰ ਕੋਈ ਡਾਊਟ ਹੈ ਨਾ ਕਿ ਯਾਰ ਮੈਨੂੰ ਫਰਕ ਨਹੀਂ ਪੈ ਰਿਹਾ, ਤੂੰ ਉਹਨੂੰ ਪੈਸੇ ਦਿੱਤੇ ਆ ਤੁਸੀਂ ਕੋਚ ਨੂੰ, ਉਹਦਾ ਸਿਰ ਖਾਓ ਨਾ। ਤੁਸੀਂ ਨਾਲ ਦੇ ਨੂੰ ਕਿਉਂ ਪੁੱਛ ਰਹੇ ਹੋ?
ਹਾਂ, ਬਿਲਕੁਲ ਠੀਕ ਹੈ।
ਤੁਸੀਂ ਕੋਈ ਮੋਚੀ ਆ ਗਿਆ, ਉਹ ਦੱਸ ਗਿਆ, ਭਾਬੀ ਜੀ ਇਦਾਂ ਖਾ ਲਿਆ ਕਰੋ, ਹਨਾ, ਭਾਬੀ ਰੋਟੀ ਬੰਦ ਕਰ ਦਿਓ।
<laughs> ਬਿਲਕੁਲ ਠੀਕ ਹੈ, ਬਹੁਤ ਪਤੇ ਦੀ ਗੱਲ ਹੈ। ਬਹੁਤ ਮਤਲਬ ਕਿ ਚੀਜ਼ਾਂ ਇਹੀ ਹੈ ਕਿ ਵਿਸ਼ਵਾਸ ਆਪਣੇ ਤੇ ਰੱਖੋ ਤੇ ਜਿਹਦੇ ਕੋਲ ਜਾ ਰਹੇ ਹੋ
ਹਾਂ, ਮਤਲਬ ਵਿਸ਼ਵਾਸ ਆਪਣੇ ਰੱਖੋ ਤੇ ਜਿਹੜੀ ਚੀਜ਼ ਦਾ, ਜਿਹੜੀ ਫੀਲਡ ਦਾ ਬੰਦਾ ਹਾਇਰ ਕੀਤਾ ਨਾ, ਉਹ ਕੁਐਸਚਨ ਉਹੀ ਫੀਲਡ ਦੇ ਬੰਦੇ ਨੂੰ ਪੁੱਛੋ।
ਉਹੀ ਕਰੇ।
ਕਰੇਗਾ।
ਜੇ ਮੰਨ ਲਓ ਕੋਈ ਪ੍ਰਾਪਰਟੀ ਡੀਲਰ ਹੈ ਨਾ, ਉਹਨੂੰ ਜਾ ਕੇ ਪੁੱਛੋ ਯਾਰ ਪ੍ਰਾਪਰਟੀ ਦਾ ਕਿੱਦਾਂ ਕਰਨਾ।
ਆ ਉਹ ਇਹਨੂੰ ਇਹ ਨਾ ਦੱਸੇਗਾ ਕਿ ਕਾਰ ਦਾ ਚਿਮਟਾ ਖਰਾਬ ਹੋ ਗਿਆ, ਉਹ ਕਿੱਦਾਂ ਠੀਕ ਕਰੇਗਾ।
ਹੁਣ ਤੇ ਰਿਕਸ਼- ਹਾਂ ਬਿਲਕੁਲ, ਇਹ ਲੋਕਾਂ ਨੂੰ ਸਮਝ ਨਹੀਂ। ਜੇ ਇਹੀ ਸਮਝ ਗਏ ਨਾ ਲੋਕੀ ਕਿ ਮੈਨੂੰ ਜਿਹੜੀ ਪ੍ਰੋਬਲਮ ਹੈ ਮੈਂ ਉਸ ਐਕਸਪਰਟ ਕੋਲ ਜਾਵਾਂ ਜਾਂ ਜਾਵਾਂਗੀ, ਉਹ ਉਹਦਾ ਨਾਲ ਸੋਲੂਸ਼ਨ ਹੋਣਾ ਇਹ।
ਹਾਂ, ਐਕਸਪਰਟ ਕੋ ਜਾਵਾਂ। ਹੂੰ ਬਹੁਤ ਬਹੁਤ ਸ਼ੁਕਰੀਆ ਆਪਣਾ ਕੀਮਤੀ ਟਾਈਮ ਦਿੱਤਾ, ਬਹੁਤ ਦੇਰ ਬਾਅਦ ਮਜ਼ਾ ਆਇਆ ਗੱਲਬਾਤ ਕਰਕੇ।
ਹਾਂਜੀ, thank you ਭਾਈ, ਬਹੁਤ ਦੇਰ ਬਾਅਦ ਮਿਲੇ ਆਪਾਂ ਹੈ ਭਾਜੀ। ਹਾਂ, ਲਾਕਡਾਊਨ 'ਚ ਭਾਜੀ ਆਂਦੇ ਸੀ ਮੇਰੇ ਕੋਲ ਐਕਸਰਸਾਈਜ਼ ਲਾਉਣ, ਫਿਰ ਲਾਕਡਾਊਨ ਲੱਗ ਗਿਆ ਭਾਈ ਵੀ ਬਸ।
ਬਿਲਕੁਲ, ਲੋਕਡਾਊਨ ਸਾਨੂੰ ਵੀ ਲੋਕਡਾਊਨ ਹੀ ਲੱਗ ਗਿਆ।
ਹਾਂ ਹਾਂ, ਬਿਲਕੁਲ, ਹਾਂਜੀ।
ਬਹੁਤ ਅਹਿਮ ਜਾਣਕਾਰੀ ਖਾਸ ਤੌਰ ਤੇ ਤੁਹਾਡੀ ਸਿਹਤ ਨਾਲ ਜੁੜੀ ਹੋਈ ਇਹ ਕਹਾਣੀ ਜਿਹੜੀ ਹੈ ਕਿ ਦੋ ਭਰਾਵਾਂ ਦੇ ਸੰਘਰਸ਼ ਦੀ ਵੀ ਹੈ, ਪਰ ਇੱਕ ਤੇ ਇੱਕ ਗਿਆਰਾਂ ਜ਼ਰੂਰ ਕਰਕੇ ਕੁਝ ਦਿਖਾਇਆ ਹੋਇਆ, ਪਰਿਵਾਰ ਵੀ ਆਪਣਾ ਬਹੁਤ ਵਧੀਆ ਚਲਾ ਰਹੇ ਨੇ ਤੇ ਸਭ ਤੋਂ ਜ਼ਰੂਰੀ ਤੁਹਾਡੀ ਸਿਹਤ ਦਾ ਧਿਆਨ ਰੱਖਦੇ ਨੇ। ਓਲਡ ਸਕੂਲ ਨੂੰ ਡਿਫਾਈਨ ਵੀ ਕੀਤਾ ਹੈ ਤੇ ਉਮੀਦ ਕਰਦੇ ਆ ਕਿ ਜੋ ਸਰਵੇਸ਼ ਨੇ ਗੱਲਾਂ ਦੱਸੀਆਂ ਹੋਣਗੀਆਂ ਤੁਹਾਨੂੰ ਜ਼ਰੂਰ ਜਿਹੜੀਆਂ ਨੇ ਕੀ ਪਸੰਦ ਆਈਆਂ ਹੋਣਗੀਆਂ ਤੇ ਉਮੀਦ ਹੈ ਕਿ ਤੁਸੀਂ ਜ਼ਰੂਰ ਅਮਲ ਕਰੋਗੇ। ਬਣੇ ਰਹੋ PTC News ਦੇ ਨਾਲ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ PTC News Jalandhar.